ਹਾਂਜੀ, ਮੈਂ ਬੋਲੀ ਸੋਨੀਆ।
ਤੇ ਬੰਦਾ ਇਹਨੇ ਜਾਨ ਨਿਕਲ ਜਾਂਦੀ ਵੀ ਹਾਏ ਸੋਨੀਆ ਦਾ। ਗੱਲ ਬੜੀ ਸੋਹਣੀ ਲੱਗੀ ਵੀ ਬਹੁਤ ਸੋਹਣੀ ਕੁੜੀ ਅਜੀਬ ਹੀ ਹੁੰਦੀ ਹੈ ਉਹ, ਕੋਈ ਭਾਅ ਹੀ ਨਹੀਂ ਦਿੰਦੀ ਸਾਡੇ ਵਰਗੇ ਬੰਦੇ।
ਹਾਂਜੀ।
ਕਹਿੰਦੇ ਯਾਰ ਉਹਨਾਂ ਦੀ ਅੱਖ ਬੜੀ ਲਾਲ ਰਹਿੰਦੀ ਹੈ। ਮੈਂ ਕਿਹਾ ਯਾਰ ਮੈਂ ਪੁੱਛ ਲੂੰਗਾ ਉਹਨਾਂ ਨੂੰ ਵੀ ਇਹਦਾ ਕੀ ਰਾਜ ਆ ਭਾਈ।
ਇਹ ਹੂੰ।
ਜਾਂ ਜ਼ਮੀਨਾਂ ਨੇ ਬਹੁਤ ਰਿਸ਼ਤੇ ਭੈਣਾਂ ਭਰਾਵਾਂ ਦੇ ਵੀ ਬਾਈ ਫਿੱਕੇ ਪਾਤੇ।
ਚਾਰ ਭਰਾ ਅਸੀਂ ਆਪਦੀ ਜੋ ਵੀ ਹੈਗੀ ਉਹ ਜਾਇਦਾਦ ਦੇ ਵਿੱਚੋਂ ਆਪਦੀ ਭੈਣ ਦਾ ਹਿੱਸਾ ਵੀ ਰੱਖਿਆ ਹੋਇਆ।
ਤੁਸੀਂ ਵੀ ਅੱਗੇ ਜੇਸਨ ਦੀ ਬੋਤਲ ਰੱਖ ਲੈਂਦੇ ਹੋ, ਫਿਰ ਉਦੋਂ ਆਉਂਦਾ ਮਨ ਦੇ ਵਿੱਚ ਵੀ ਯਾਰ ਇਹਦਾ ਸ਼ਾਇਦ ਗਲਤ ਇਫੈਕਟ ਨਾ ਜਾ ਵੜੇ, ਜਾਂ ਨਹੀਂ ਲੱਗਦਾ?
ਹਾਂਜੀ ਹਾਂਜੀ। ਕਿ ਲੋਕਾਂ ਦੇ ਬੱਚੇ ਮਤਲਬ ਬੁਰਕੀ ਵੀ ਨਹੀਂ ਲੰਘਾਉਂਦੇ ਕਿ ਜਦੋਂ ਤੱਕ ਉਹਨਾਂ ਦੇ ਅੱਗੇ ਫੋਨ ਨਹੀਂ ਪਿਆ ਹੁੰਦਾ।
ਹੂੰ।
ਨਹੀਂ, ਜਿਵੇਂ ਖਿਡਾਰੀ ਦਾ ਪੇਚ ਲਾਉਂਦੇ ਆ, ਭਲਵਾਨ ਦਾ ਪੇਚ ਲਾਉਂਦੇ ਆ, ਕਦੇ ਲੱਖੇ ਨੇ ਨਹੀਂ ਦਾ ਪੇਚ ਲਾਉਣ ਦੀ ਕੋਸ਼ਿਸ਼ ਕਰੀ ਵੀ ਕਿਸੇ ਨੂੰ ਫੋਨ ਮਾਰੀਏ, ਮਿਲੀਏ, ਜਾਂ ਤੁਹਾਡੇ ਨਾਲ ਕੋਈ ਲਾ ਗਿਆ ਹੋਵੇ?
ਹਾਂ। ਹੋ ਜੋਗੀ ਮੁੜ ਪਹਾੜਾਂ ਨੂੰ ਪਰਤੇ, ਚਰਖੇ ਦੀ ਕੂਕ ਨਾ ਰਹੀ ਨੀ ਜਿੰਦੇ ਮੇਰੀਏ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਇੱਕ ਨਵਾਂ ਪੋਡਕਾਸਟ ਲੈ ਕੇ ਹਾਜ਼ਰ ਹੈ। ਫਿਲਮ ਆ ਰਹੀ ਹੈ ਖਿਡਾਰੀ 9 ਫਰਵਰੀ ਨੂੰ। ਫਿਲਮ ਦਾ ਇੱਕ ਡਾਇਲੋਗ ਮੈਨੂੰ ਬੜਾ ਵਧੀਆ ਲੱਗਿਆ, ਜਿਹਦੇ ਵਿੱਚ ਉਹ ਕਹਿੰਦੇ ਕਿ ਖੇਡ ਕਿਸਮਤ ਖੇਡਦੀ ਹੈ ਤੇ ਖਿਡਾਰੀ ਅਸੀਂ ਬਣ ਜਾਂਦੇ ਹਾਂ। ਬਾਕਮਾਲ ਫਿਲਮ ਹੋਣ ਵਾਲੀ ਹੈ, ਜਿੰਨਾ ਕੁ ਟ੍ਰੇਲਰ ਤੋਂ ਪਤਾ ਲੱਗਿਆ। ਫਿਲਮ ਦੀ ਜਿਹੜੀ ਸਟਾਰ ਕਾਸਟ ਬਾਈ ਧੀਰਜ ਹੋਣੀ, ਲੱਖੇ ਬਾਈ ਹੋਣੀ, Lakhwinder Lakha ਸਾਡੇ ਕੋਲੇ ਪਹੁੰਚੇ ਨੇ, ਗੱਲਾਂ ਬਾਤਾਂ ਕਰਦੇ ਆ, ਸਾਡੇ ਪੁਰਾਣੇ ਮਿੱਤਰ ਵੀ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਤੁਹਾਨੂੰ ਪਹਿਲਾਂ ਤਾਂ ਲੰਮੇ ਸਮੇਂ ਬਾਅਦ, ਇਹ ਤੁਹਾਨੂੰ ਵੀ ਤੰਗ ਕਰਦਾ ਬਾਈ ਜਦੋਂ ਐ ਕਹਿਣਾ ਪੈਂਦਾ ਵੀ ਯਾਰ ਬਹੁਤ ਟਾਈਮ ਹੋ ਗਿਆ ਆਏ ਨਹੀਂ?
ਹਾਂਜੀ। ਹਾਂ, ਹਾਂਜੀ, ਤੰਗ ਤੇ ਖੈਰ ਕਰਦਾ, ਪਰ ਇਹ ਹੁੰਦਾ ਹੈ ਕਿ ਕਈ ਵਾਰੀ ਆਪਾਂ ਛੇਤੀ ਨਹੀਂ ਕੁਝ ਕਰ ਸਕਦੇ, ਕੁਝ ਵਧੀਆ ਚੀਜ਼ਾਂ ਲਈ ਤਾਂ ਤੁਹਾਨੂੰ ਪਤਾ ਫਿਰ ਵੇਟ ਕਰਨੀ ਪੈਂਦੀ ਹੈ।
ਨਹੀਂ, ਜਿਵੇਂ ਖਿਡਾਰੀ ਦਾ ਪੇਚ ਲਾਉਂਦੇ ਆ, ਭਲਵਾਨ ਦਾ ਪੇਚ ਲਾਉਂਦੇ ਆ, ਕਦੇ ਲੱਖੇ ਨੇ ਨਹੀਂ ਦਾ ਪੇਚ ਲਾਉਣ ਦੀ ਕੋਸ਼ਿਸ਼ ਕਰੀ ਵੀ ਕਿਸੇ ਨੂੰ ਫੋਨ ਮਾਰੀਏ, ਮਿਲੀਏ, ਜਾਂ ਤੁਹਾਡੇ ਨਾਲ ਕੋਈ ਲਾ ਗਿਆ ਹੋਵੇ?
ਹਾਂ, ਨਹੀਂ ਖੈਰ ਨਾ ਤੇ ਆਪਾਂ ਹੀ ਕਿਸੇ ਨਾਲ ਲਾਇਆ ਦਾ ਪੇਚ, ਨਾ ਕਿਸੇ ਨੇ ਆਪਣੇ ਨਾਲ ਲਾਇਆ।
ਹੂੰ
ਤੇ ਕਿਉਂਕਿ ਵੇਖੋ ਕੰਮ ਕਰਨਾ ਆਉਂਦਾ, ਕੰਮ ਮੰਗਣਾ ਤਾਂ ਨਹੀਂ ਸਿਖਾਇਆ।
ਹੂੰ ਹੂੰ
ਤੇ ਸੋ ਕੋਸ਼ਿਸ਼ ਕਰੀਦੀ ਆਪਣੇ ਵੱਲੋਂ ਵਧੀਆ ਕਰੀਏ ਆਪਾਂ।
ਅੱਛਾ, ਫਿਲਮ ਦੇ ਨਾਲ ਜਿਹੜਾ ਤੁਹਾਡਾ ਜੁੜਨਾ ਕਿਵੇਂ ਹੁੰਦਾ ਹੈ? ਕਿਉਂਕਿ ਅਕਸਰ ਜਿਹੜਾ ਤੁਹਾਡਾ ਏਰੀਆ, ਪਤਾ ਨਹੀਂ ਤਾਂ ਤੁਹਾਨੂੰ ਮਾਲਵਾ ਬੈਲਟ ਸੂਤ ਆਈ ਹੈ, ਪਤਾ ਨਹੀਂ ਤੁਸੀਂ ਮਾਲਵਾ ਬੈਲਟ ਵਾਲਿਆਂ ਨੂੰ ਫਿੱਟ ਬੈਠੇ ਹੋ, ਵੀ ਤੁਹਾਡੀ ਜਿੰਨੀ ਸ਼ੂਟਿੰਗ ਦੀਆਂ ਫੋਟੋਆਂ ਪਾਉਂਦੇ ਹੋ ਬਠਿੰਡੇ ਹੀ ਹੁੰਦੀਆਂ, ਤੇ ਇਹ ਫਿਲਮ ਦੇ ਨਾਲ ਕਿਵੇਂ ਫਿਰ ਜੁੜੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਇਹ ਫਿਲਮ ਮੈਨੂੰ ਜਦੋਂ ਆਫਰ ਹੋਈ, ਵੀਰ ਮਾਨਵ ਸ਼ਾਹ ਜੀ ਜਿਹੜੇ ਫਿਲਮ ਦੇ ਡਾਇਰੈਕਟਰ ਨੇ, ਤੇ ਉਹਨਾਂ ਨੇ ਜਦੋਂ ਮੈਨੂੰ ਇਹ ਕਰੈਕਟਰ ਸੁਣਾਇਆ ਤੇ ਪੂਰੀ ਫਿਲਮ ਦੀ ਸਟੋਰੀ ਸੁਣਾਈ, ਤੇ ਉਹ ਕਹਿੰਦੇ ਕਿ ਇਹ ਕਰੈਕਟਰ ਜਿੰਨੀ ਵਾਰੀ ਵੀ ਮੈਂ ਕਹਿੰਦੇ ਸਟੋਰੀ ਪੜ੍ਹੀ ਹੈ ਜਾਂ ਮੇਰੀ ਰਾਈਟਰ ਦੇ ਨਾਲ ਡਿਸਕਸ਼ਨ ਹੋਈ ਹੈ, ਤੇ ਕਹਿੰਦੇ ਬਾਰ-ਬਾਰ ਮੈਨੂੰ ਤੁਹਾਡਾ ਹੀ ਫੇਸ ਸਾਹਮਣੇ ਆਉਂਦਾ ਸੀਗਾ ਕਿ ਇਹ ਇੱਕ ਬੜਾ ਸਫਿਸਟੀਕੇਟਡ ਜਿਹਾ ਇਨਸਾਨ ਹੈ, ਬੜਾ ਇੱਕ ਲਵਿੰਗ ਹੈ, ਕੇਅਰਿੰਗ ਹੈ ਔਰ ਇੱਕ ਇਮਾਨਦਾਰ ਪੁਲਿਸ ਆਫੀਸਰ ਹੈਗਾ ਜਿਹਦਾ ਹੀ ਆਪਣਾ ਇੱਕ ਪੈਰਲਲ ਟਰੈਕ ਚੱਲ ਰਿਹਾ ਫਿਲਮ ਦੇ ਵਿੱਚ।
ਹੂੰ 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 ਠੀਕ, ਕਿਆ ਬਾਤ ਹੈ।
ਹਾਂਜੀ।
ਤੇ ਧੀਰਜ ਬਾਈ, ਤੁਹਾਡਾ ਗੁਰਨਾਮ ਭੁੱਲਰ ਦੇ ਦੋਸਤ ਦਾ ਕਿਰਦਾਰ ਹੈ ਹਨਾ, ਉਹ ਭਲਵਾਨ ਨੇ, ਤੇ ਤੁਸੀਂ ਫਿਰ ਨਾਲ ਉਹਦੇ ਕੀ ਕੱਪੜੇ ਕੁਪੜੇ ਚੱਕਣ ਤੇ?
ਜੀ। ਨਾ ਮੇਰਾ ਚਿੜੀ ਛਿੱਕੇ ਦਾ ਜੀ, ਮੈਂ ਚਿੜੀ ਛਿੱਕਾ ਖੇਡਦਾ ਉਹਦੇ 'ਚ।
ਅੱਛਾ, ਨਹੀਂ ਤੁਹਾਡਾ ਕੀ ਉਹਦੇ ਚ ਹੈ, ਥੋੜਾ ਜਿਹਾ ਦੱਸੋ।
ਮੈਂ ਵੀ ਇੱਕ ਉਹਦੇ 'ਚ ਖਿਡਾਰੀ ਆ, ਬਟ ਮੈਂ ਭਲਵਾਨ ਨਹੀਂ ਆ, ਮੇਰੀ ਅਦਰ ਕੋਈ ਗੇਮ ਹੈ।
ਹੂੰ ਅੱਛਾ, ਠੀਕ ਹੈ।
ਤੇ ਪਰ ਮੇਰੀ ਦੋਸਤੀ ਇਹਨਾਂ ਦੇ ਨਾਲ ਇਸ ਕਰਕੇ ਆ ਕਿਉਂਕਿ ਇਹਨਾਂ ਨੂੰ ਮੈਂ ਥੋੜ੍ਹਾ ਖਾਣ ਦਾ ਲਾਲਚੀ ਆ ਤੇ ਭਲਵਾਨਾਂ ਨੂੰ ਥੋੜ੍ਹਾ ਜਿਹਾ ਤੁਹਾਨੂੰ ਪਤਾ ਵਾ ਵੀ ਰਿਫਰੈਸ਼ਮੈਂਟ ਵੱਧ ਮਿਲਦੀ ਆ, ਕੇਲੇ ਕੂਲੇ ਦੁੱਧ ਦੱਧ ਵੱਧ ਮਿਲਦਾ।
ਹੂੰ ਹੂੰ ਹੂੰ
ਸੋ ਮੈਂ ਉਸੇ ਕਰਕੇ ਇਹਨਾਂ ਨਾਲ ਯਾਰੀ ਪਾਈ ਹੋਈ ਆ।
ਅੱਛਾ, ਜ਼ੋਰ ਅਜਮਾਇਸ਼ ਦੀ ਖੇਡ ਦੇ ਵਿੱਚ ਇਸ਼ਕ ਦੀ ਖੇਡ ਖੇਡੀ ਜਾ ਸਕਦੀ ਹੈ? ਮਤਲਬ ਜਿਵੇਂ ਇਹਦੇ 'ਚ ਇਸ਼ਕ ਵੀ ਹੈ ਤੇ ਖੇਡੀ ਜਾ ਸਕਦੀ ਹੈ?
ਹਾਂਜੀ,
ਤੁਹਾਨੂੰ ਲੱਗਦਾ ਭਲਵਾਨ ਨੂੰ ਵੀ ਇਸ਼ਕ ਹੋ ਜਾਂਦਾ?
ਹੋ ਜਾਂਦਾ ਭਾਜੀ, ਇਸ਼ਕ ਤੇ ਕਿਸੇ ਨੂੰ ਵੀ ਹੋ ਜਾਂਦਾ ਇਸ਼ਕ। ਇਸ਼ਕ ਤੇ ਕਹਿੰਦੇ ਰੱਬ ਨੂੰ ਵੀ ਹੋ ਗਿਆ ਸੀ ਫਿਰ।
ਹੂੰ ਨਹੀਂ, ਕਈ ਵਾਰੀ ਐ ਹੁੰਦਾ ਵੀ ਬੰਦਾ ਜਿਵੇਂ ਨਾਰੀਅਲ ਵਾਂਗੂ ਅੰਦਰੋਂ ਸਖਤ ਹੁੰਦਾ, ਅੰਦਰੋਂ ਨਰਮ ਹੁੰਦਾ, ਇਹ ਸੌਫਟ ਕਾਰਨਰ ਵੀ ਹੁੰਦਾ ਫਿਰ?
ਹਾਂਜੀ, ਹੁੰਦਾ ਭਾਜੀ ਬਿਲਕੁਲ। ਮੈਨੂੰ ਲੱਗਦਾ ਹਰ ਖਿਡਾਰੀ ਦੇ ਅੰਦਰ ਕਿਤੇ ਨਾ ਕਿਤੇ ਇਨਸਾਨ ਪੈਦਾ ਤਾਂ ਇਨਸਾਨ ਹੀ ਹੋਇਆ, ਬਾਅਦ 'ਚ ਉਹ ਕੋਈ ਵੀ ਕਿੱਤਾ ਚੁਣਦਾ, ਭਾਵੇਂ ਉਹ ਖਿਡਾਰੀ ਆ ਜਾਂ ਕੋਈ ਵੀ ਕੰਮ ਕਰਦਾ, ਪਰ ਅੰਦਰ ਉਹਦੇ ਇਨਸਾਨ ਹੈ।
ਹੂੰ ਹੂੰ
ਸੋ ਇਨਸਾਨ ਮਤਲਬ ਇਸ਼ਕ ਅੱਗੇ ਤਾਂ ਹਾਰ ਹੀ ਜਾਂਦਾ।
ਅੱਛਾ, ਯਾਰ ਦੋਸਤ ਬਹੁਤ ਧੱਕਾ ਲਾਉਂਦੇ ਆ, ਕਦੇ ਤੁਸੀਂ ਵੀ ਵੈਸੇ ਫਿਲਮ ਤੋਂ ਇਲਾਵਾ ਵੀ ਯਾਰਾਂ ਨੂੰ ਲਾਇਆ ਹੋਣਾ, ਜਿਹਦੇ ਮਨ 'ਚ ਗੱਲ ਚੱਲੀ ਜਾਂਦੀ ਹੈ ਵੀ ਅੱਜ ਤੇ ਪੁੱਛ ਹੀ ਲੈਣਾ ਮਤਲਬ?
ਅਸੀਂ ਬੜਿਆਂ ਦੇ ਜੁੱਤੀਆਂ ਪਵਾਈਆਂ ਜੀ।
ਅੱਛਾ।
ਅਸੀਂ ਕਾਲਜ ਟਾਈਮ ਬਹੁਤ ਜੁੱਤੀਆਂ ਪਵਾਈਆਂ ਨੇ।
ਹੂੰ
ਉਹੀ ਕਿਸੇ ਨੂੰ ਪੰਪ ਦੇ ਦੇਣਾ, ਉਹ ਵੇਂਦੀ ਯਾਰ ਮੇਰੇ ਵੱਲ ਬੜਾ ਵੇਂਦੀ, ਲੈ ਦੱਸ ਕਮਲਿਆ ਜਾ ਕੇ ਪੁੱਛ ਲਾ ਤੂੰ। ਮੈਂ ਅਸੀਂ ਤਾਂ ਆਪ ਵੇਖੀ ਆ ਦੋ ਤਿੰਨ ਵਾਰੀ, ਸਾਨੂੰ ਪੁੱਛਿਆ ਵੀ ਆਇਆ ਨਹੀਂ ਅੱਜ ਉਹ, ਉਵੇਂ ਕਿਸੇ ਦੇ ਚਪੇੜਾਂ ਪਵਾ ਦੇਣੀਆਂ।
ਹੂੰ
ਸੋ ਕੀਤੇ ਨੇ ਕਾਲਜ ਟਾਈਮ ਇਹੋ ਜਿਹੇ ਕੰਮ ਕੀਤੇ, ਬਾਅਦ ਸਿਆਣੇ ਹੋ ਗਏ।
ਅੱਛਾ, ਕਿਸੇ ਨੂੰ ਮਤਲਬ ਕੁੜੀ ਬਣ ਕੇ ਵੀ ਫੋਨ ਫਾਨ ਲਾਇਆ, ਇਹ ਵੀ ਬਹੁਤ ਯਾਰ ਦੋਸਤ ਨੂੰ?
ਹਾਂ ਬਿਲਕੁਲ, ਯਾਰਾਂ ਨੂੰ ਲਾਈਦਾ ਅਕਸਰ ਹੀ, ਮਤਲਬ ਜਿਹੜਾ ਕੋਈ ਪਤਾ ਹੋਵੇ ਨਾ ਵੀ ਯਾਰ ਆਹ ਵਿਚਾਰੇ ਇਹਦੇ ਨਾਲ ਕਦੀ ਕੋਈ ਸੈੱਟ ਨਹੀਂ ਹੋਈ, ਕਦੀ ਕਿਸੇ ਨਾਲ ਇਹਦੀ ਗੱਲਬਾਤ ਨਹੀਂ ਹੋਈ, ਉਹ ਬਹੁਤਾ ਤੰਗ ਜਿਹਾ ਹੁੰਦਾ ਵਿਚਾਰਾ, ਉਹਨੂੰ ਫਿਰ ਜਦੋਂ ਫੋਨ ਲਾਉਂਦੇ ਆ, ਹਾਂ ਉਹ ਫਿਰ ਤੁਹਾਨੂੰ ਪਤਾ ਹੀ ਆ, ਫਿਰ ਉਹ ਚਾਰ ਬੰਦੇ ਬਹਿ ਕੇ ਉਹਨੂੰ ਜਦੋਂ ਫੋਨ ਲਾਉਂਦੇ ਉਹਨੂੰ ਚਾਅ ਚੜ੍ਹ ਜਾਂਦਾ ਵੀ ਹਾਏ ਕੁੜੀ ਦਾ ਫੋਨ ਆ ਗਿਆ।
ਅੱਛਾ। ਹੂੰ ਹੁਣ ਤਾਂ ਚਾਅ ਵੀ ਲਾਟਰੀ ਜਿੰਨਾ ਚੜ ਜਾਂਦਾ।
ਫਿਰ ਆਪ ਹੀ ਮੁੜ ਕੇ ਦੱਸੀਦਾ ਕਿ ਭਾਈ ਐਸੀ ਸੀ ਤੇਰੀ ਕਿਸਮਤ 'ਚ ਹੈ ਨਹੀਂ ਸੀ।
ਹੂੰ ਅੱਛਾ, ਜੇ ਮਾੜਾ ਜਿਹਾ ਕਰਕੇ ਦਿਖਾਓ ਜੇ ਉਹ ਪਾਰਟ, ਜੇ ਥੋੜਾ ਜਿਹਾ ਵੀ ਜੇ ਵਧੀਆ ਲੱਗੂਗਾ।
ਹੁਣ ਤਾਂ ਚਲੋ ਕੀਤਾ ਨਹੀਂ, ਵੈਸੇ ਬੰਦਾ ਕਰ ਸਕਦਾ। ਹੈਲੋ, ਹਾਂਜੀ ਮੈਂ ਬੋਲੀ ਸੋਨੀਆ, ਤੇ ਬੰਦਾ ਇਹਨੇ ਜਾਨ ਨਿਕਲ ਜਾਂਦੀ ਵੀ ਹਾਏ ਸੋਨੀਆ ਦਾ ਫੋਨ।
ਬੰਦਾ ਐ ਸੋਚੀ ਜਾਂਦਾ ਨੰਬਰ ਕਿਹੜੇ ਵੇਲੇ ਸਿੱਟ ਬੈਠੇ। ਅੱਛਾ, ਨਹੀਂ ਨਹੀਂ, ਗੁੱਡ ਬਾਈ।
ਜੀ
ਅੱਛਾ, ਖਿਡਾਰੀ ਫਿਲਮ ਦਾ ਵੈਸੇ ਤੁਸੀਂ ਖਿਡਾਰੀ ਦਾ ਕੀ ਮਕਸਦ ਹੋਣਾ ਚਾਹੀਦਾ ਜਾਂ ਏਮ ਕੀ ਹੋਣਾ ਚਾਹੀਦਾ?
ਖਿਡਾਰੀ ਦਾ ਏਮ ਹੋਣਾ ਚਾਹੀਦਾ ਵੀ ਉਹਦਾ ਜਿਹੜਾ ਫੋਕਸ ਹੈ ਉਹ ਆਪਣੀ ਗੇਮ ਤੇ ਹੋਣਾ ਚਾਹੀਦਾ ਸਭ ਤੋਂ ਪਹਿਲਾਂ।
ਹੂੰ
ਜਦੋਂ ਤੁਸੀਂ ਸਾਡੇ ਟ੍ਰੇਲਰ 'ਚ ਵੀ ਦੇਖਿਆ ਕਿ ਗੁਰੂ ਦਾ ਜਿਹੜਾ ਫੋਕਸ ਹੈ ਉਹ ਆਪਣੀ ਗੇਮ ਤੇ ਹੈ।
ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਕਿ ਜਿਸ ਖਿਡਾਰੀ ਦਾ ਫੋਕਸ ਆਪਣੀ ਗੇਮ ਤੇ ਹੈ ਉਹ ਮਤਲਬ ਹਾਰ ਜਿੱਤ ਤੇ ਆਪਣੀ ਜਗ੍ਹਾ, ਬਟ ਉਹ ਸਥਿਰ ਰਹਿੰਦਾ।
ਹੂੰ ਅੱਛਾ, ਇੱਕ ਵੱਡਾ ਸਵਾਲ ਹੁੰਦਾ ਜਿਹੜੇ ਮੁੰਡੇ ਕਮੇਡੀਅਨ ਨੇ ਨਵੇਂ ਜਾਂ ਜਿਵੇਂ ਬਾਈ ਹੁਣੀ ਨੇ, ਮੇਰਾ ਅਕਸਰ ਹੁੰਦਾ ਵੀ ਸਵਾਲ ਵੀ ਯਾਰ ਉਹਨਾਂ ਨੂੰ ਇੱਕ ਸ਼ਗਨ ਸਕੀਮ ਹੀ ਆ ਉਹਨਾਂ ਲਈ, ਵੀ ਉਹਨਾਂ ਨੂੰ ਜੇ ਕਿਸੇ ਫਿਲਮ 'ਚ ਕੰਮ ਕਰਾਉਣਾ ਤਾਂ ਉਹਨਾਂ ਨੂੰ ਕਹਿੰਦੇ ਯਾਰ ਸ਼ਗਨ ਹੀ ਆ।
ਹਾਂਜੀ ਹਾਂਜੀ ਹਾਂਜੀ
ਇਹ ਤੁਹਾਡੇ ਨਾਲ ਵੀ ਕਦੇ ਵਾਪਰਦਾ?
ਜੀ, ਅਕਸਰ ਦਦਾਰ ਗਿੱਲ ਵੀਰਾ ਸਾਡਾ ਕਮੇਡੀਅਨ ਹੈ ਤੇ ਉਹ ਅਕਸਰ ਇਹ ਗੱਲ ਕਹਿੰਦਾ ਹੁੰਦਾ ਤੇ ਮੈਂ ਵੀ ਉਹਦੇ ਤੋਂ ਹੀ ਗ੍ਰੈਬ ਕੀਤੀ ਆ ਕਿ ਇਹ ਸਾਡੇ ਨਾਲ ਬਹੁਤ ਹੁੰਦਾ ਰਿਹਾ।
ਹੂੰ
ਮਤਲਬ ਮੈਨੂੰ ਤੇ ਚਲੋ ਘੱਟ ਬੁਲਾਉਂਦੇ ਨੇ ਫਿਲਮਾਂ 'ਚ ਪਹਿਲੋਂ ਤੋਂ ਹੀ, ਕਿਉਂਕਿ ਮੈਂ ਆਪ ਰਾਈਟਰ ਹੋਣ ਕਰਕੇ ਮਤਲਬ ਮੇਰੀ ਇਹ ਤਰਾਸਦੀ ਰਹੀ ਹੈ ਕਿ ਮੈਨੂੰ ਦੂਜੇ ਰਾਈਟਰ ਜਾਂ ਜਿਹੜੇ ਡਾਇਰੈਕਟਰ ਪਤਾ ਨਹੀਂ ਕਿਉਂ ਨਹੀਂ ਬੁਲਾਉਂਦੇ ਐਜ਼ ਐਕਟਰ, ਪਰ ਐਕਚੁਅਲ ਇੱਦਾਂ ਹੁੰਦਾ ਵਾ ਵੀ ਯਾਰ ਸ਼ਗਨ ਜਿਹਾ ਦੇ ਦਾਂਗੇ ਤੇ ਤੂੰ ਕਰ ਲਾ।
ਹੂੰ ਹੂੰ ਹੂੰ
ਫਿਰ ਗਾੜੀ ਤੇ ਪਤਾ ਹੀ ਹੈ ਤੁਹਾਨੂੰ।
ਅੱਛਾ, ਅੱਛਾ, ਤੁਸੀਂ ਜਿਹੜੀ ਜਿੱਦਾਂ ਗਾੜੀ ਵਾਲੀ ਗੱਲ ਹੋ ਗਈ ਆ, ਤੇ ਉਧਰ ਖੇਡਾਂ ਦਾ ਬਹੁਤ ਪ੍ਰਭਾਵ ਰਿਹਾ ਸਾਰੇ ਇਲਾਕਿਆਂ 'ਚ, ਤੇ ਹੁਣ ਇੱਕ ਬਾਹਰ ਜਾਣ ਦਾ ਪ੍ਰਭਾਵ ਵੀ ਸਾਡੀ ਪੀੜ੍ਹੀ ਤੇ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਕੀ ਲੱਗਦਾ ਵੀ ਕਿਹੜਾ ਮੋੜ ਕੱਟ ਕੇ ਜਵਾਨੀ ਨੂੰ ਖੇਡਾਂ ਵਾਲੇ ਪਾਸੇ ਲਿਜਾਇਆ ਜਾ ਸਕਦਾ?
ਦੇਖੋ ਭਾਜੀ, ਇਹ ਤਾਂ ਇਹ ਆ ਕਿ ਤੁਹਾਨੂੰ ਦਿਖਾਉਣਾ ਪਊਗਾ, ਮਤਲਬ ਖੇਡਾਂ ਦਿਖਾਉਣੀਆਂ ਪੈਣਗੀਆਂ।
ਹੂੰ ਹੂੰ
ਜਿੱਦਾਂ ਆਪਾਂ ਕੋਈ ਵੀ ਚੀਜ਼ ਆ ਨਾ, ਜਦੋਂ ਮੀਡੀਆ ਰਾਹੀਂ ਦੇਖਦੇ ਹਾਂ ਤੇ ਉਧਰ ਨੂੰ ਲੋਕਾਂ ਦਾ ਝੁਕਾਵ ਹੋ ਜਾਂਦਾ।
ਹੂੰ ਹੂੰ
ਸੋ ਸਾਨੂੰ ਦੱਸਣਾ ਪਊਗਾ, ਪੰਜਾਬ ਦੀ ਅਹਿਮੀਅਤ ਦੱਸਣੀ ਪਊਗੀ ਜਿਹੜੀ ਕਿ ਖੁੰਝ ਗਈ ਆ। ਹੁਣ ਇਸ ਟਾਈਮ ਤੁਸੀਂ ਇਹ ਵੇਖੋ, ਜਦੋਂ ਵੀ ਤੁਸੀਂ Instagram, Facebook ਖੋਲ੍ਹਦੇ ਹੋ, ਉਹ 'ਚੋਂ 100 ਦੇ ਵਿੱਚੋਂ 80 ਜਿਹੜੀਆਂ ਨਿਊਜ਼ ਨੇ ਉਹ ਕੈਨੇਡਾ, ਅਮਰੀਕਾ, ਇਹ ਉਹ ਚੱਲਦੀਆਂ ਨੇ ਨਾ, ਔਰ ਐਡ ਚੱਲੀ ਜਾਂਦੀਆਂ ਨੇ।
ਹੂੰ ਹੂੰ ਹੂੰ
ਸੋ ਜੋ ਦਿਖੂਗਾ ਔਰ ਯੂਥ ਉਹੀ ਕਰੂਗਾ ਨਾ।
ਹੂੰ ਹੂੰ
ਜੋ ਮੰਨ ਲਓ ਤੁਸੀਂ ਕਰ ਰਹੇ ਹੋ, ਤੁਸੀਂ ਮੇਰੇ ਪਿੰਡ ਰਹਿੰਦੇ ਹੋ, ਮੇਰੇ ਪਿੰਡ 'ਚ 10 ਮੁੰਡੇ ਨੇ ਤੇ ਉਹਨਾਂ 'ਚੋਂ 8 ਬਾਹਰ ਜਾਣ ਦੀ ਤਿਆਰੀ ਕਰ ਰਹੇ ਆ, ਤੇ ਜਿਹੜਾ 9ਵਾਂ 10ਵਾਂ ਨਾ, ਕਿਤੇ ਨਾ ਕਿਤੇ ਉਹਦੇ ਅੰਦਰ ਵੀ ਪੈਦਾ ਹੋ ਜਾਣੀ ਗੱਲ ਜੀ ਵੀ ਚਲੋ ਚੱਲੀਏ।
ਹੂੰ
ਸੋ ਮੈਨੂੰ ਲੱਗਦਾ ਕਿ ਖੇਡਾਂ ਨੂੰ ਹੋਰ ਪ੍ਰਮੋਟ ਕਰਨਾ ਚਾਹੀਦਾ, ਵੱਡੇ ਵੱਡੇ ਇਵੈਂਟ ਹੋਣੇ ਚਾਹੀਦੇ, ਵੱਡੇ ਵੱਡੇ ਟੂਰਨਾਮੈਂਟ, ਸਰਕਾਰਾਂ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ।
ਹੂੰ।
ਔਰ ਜਦੋਂ ਉਹਦੇ 'ਚੋਂ ਜਿੱਤ ਕੇ ਵੱਡੇ ਵੱਡੇ ਨਾਮ ਲੈ ਕੇ ਨੌਕਰੀਆਂ ਮਿਲਣਗੀਆਂ ਤੇ ਝੁਕਾਵ ਹੋਊਗਾ।
ਹੋਊਗਾ।
ਪਰ ਇੱਕ ਗੱਲ ਬਾਈ ਇਹ ਵੀ ਹੈ ਵੀ ਜਿਵੇਂ ਅਸੀਂ ਘਰੇ ਗੱਲ ਹੀ ਨਹੀਂ ਕਰਦੇ, ਜਿਵੇਂ ਸਾਡੇ ਘਰੇ ਪਹਿਲਾਂ ਜੀ ਨਿੱਕੇ ਹੁੰਦੇ ਸੀ ਤਾਂ ਅਗਲਾ ਕਹਿੰਦਾ ਸੀ ਜਦੋਂ ਕਿਸੇ ਨੂੰ ਛੇੜਦੇ ਵੀ ਸੀ ਤੂੰ ਆ ਗਿਆ ਵੱਡਾ ਦਾਰਾ ਸਿੰਘ, ਤਾਂ ਹੁਣ ਮੈਨੂੰ ਲੱਗਦੀ ਹੁਣ ਆਪਾਂ ਕਹਿੰਦੇ ਹਾਂ ਤੂੰ ਤਾਂ ਯਾਰ ਸੁਨੀਲ ਸ਼ੈਟੀ ਬਣਿਆ ਫਿਰਦਾ, ਹੁਣ ਤਾਂ ਤੂੰ ਇਹਦੇ ਵਰਗਾ ਲੱਗਦਾ।
ਹੂੰ।
ਵੀ ਲੱਗਦਾ ਅਸੀਂ ਜਿਹੜੇ ਅਸਲੀ ਕਿਰਦਾਰ ਆ ਉਹ ਗਵਾ ਬੈਠੇ ਆ।
ਹਾਂਜੀ। ਹਾਂ, ਇਹ ਤੇ ਹੈ, ਹੌਲੀ ਹੌਲੀ ਹੁੰਦਾ ਜਾ ਰਿਹਾ ਉਹ ਚੀਜ਼, ਅਸੀਂ ਵਿਸਰਦੇ ਜਾ ਰਹੇ ਹਾਂ ਉਸ ਚੀਜ਼ ਦੇ ਉੱਤੋਂ।
ਹੂੰ ਹੂੰ
ਵਾਕਈ ਪਹਿਲਾਂ ਹੁੰਦਾ ਸੀ ਕਿ ਤੂੰ ਦਸ ਦਾਰਾ ਦੁਲਚੀਪੁਰੀਆਂ, ਹੈ ਨਾ, ਜਾਂ ਵੱਡਾ ਦਾਰਾ ਆ, ਹਾਂਜੀ, ਰੰਧਾਵਾ।
ਹੂੰ ਹਾਂ ਹੂੰ ਹਾਂ,
ਸੋ ਉਹ ਗੱਲਾਂ ਹੁਣ ਖਤਮ ਹੋ ਗਈਆਂ।
ਜੱਸਾ ਪੱਟੀ ਮੁੰਡਾ ਜਿਵੇਂ।
ਹਾਂ ਬਿਲਕੁਲ,
ਹਾਂਜੀ ਹਾਂਜੀ ਹਾਂਜੀ, ਹੈ ਨਾ।
ਹਾਂ ਹੂੰ
ਇਹ ਸਾਡੇ ਹੁੰਦੀ ਆ, ਸਾਡੇ ਮਾਝੇ ਦੇ ਵਿੱਚ। ਮਤਲਬ ਜਦੋਂ ਕੋਈ ਇੱਦਾਂ ਵੀ ਤੈਨੂੰ ਮਾਰੂੰਗਾ ਚੱਕ ਕੇ, ਤੂੰ ਵੱਡਾ ਜੱਸਾ ਪੱਟੀ ਆਇਆ, ਮਤਲਬ ਉਹ ਕਿਤੇ ਕਿ ਸੁਣਨ ਨੂੰ ਮਿਲਦੀ ਵੀ ਆ,
ਹੂੰ।
ਹਾਂ
ਪਰ ਉਹ ਬਹੁਤ ਵਧੀਆ ਵਾ। ਜੱਸੇ ਪੱਟੀ ਵਰਗੇ ਜਿਹੜੇ ਬੰਦੇ ਹੁਣ ਉੱਠੇ ਨੇ, ਉਹਨਾਂ ਨੇ ਵਧੀਆ ਨਾਮ ਬਣਾਇਆ ਤੇ ਉਹਨਾਂ ਨੂੰ ਵੇਖ ਕੇ ਮਤਲਬ ਚਾਰ ਬੰਦੇ ਹੋਰ ਵੀ ਕੁਸ਼ਤੀ ਵੱਲ ਨੂੰ ਗਏ ਨੇ।
ਹੂੰ
ਮਤਲਬ ਜਿੰਨਾ
ਗਏ ਨੇ।
ਹੂੰ ਬਿਲਕੁਲ।
ਕੁ ਮਾਝੇ 'ਚ ਜਾਈਦਾ, ਨੋਟ ਕਰੀਦਾ
ਨਾਲੇ ਇੱਕ ਗੱਲ ਇਹ ਵੀ ਹੈ ਨਾ ਬਾਈ, ਜਿਵੇਂ ਤੁਸੀਂ ਜੱਸਾ ਪੱਟੀ ਹੋਣਾ ਦਾ ਜ਼ਿਕਰ ਕਰਿਆ ਜਾਂ ਹੋਰ ਖਿਡਾਰੀਆਂ ਦਾ ਜ਼ਿਕਰ ਕਰਿਆ, ਤਾਂ ਜਦੋਂ ਅਸੀਂ ਸਰਚ ਕਰਦੇ ਹਾਂ, ਜਿੱਦਾਂ ਮੈਂ ਫੇਰ ਗੱਲ ਆ ਜਾਣੀ ਹੈ ਵੀ ਜਿੱਦਾਂ ਸਿੱਧੂ ਵੀਰਾ ਜੇ ਬਲਵਿੰਦਰ ਸਿੰਘ ਜਟਾਣੇ ਦਾ ਜ਼ਿਕਰ ਕਰਦਾ ਤਾਂ ਪੀੜ੍ਹੀ ਸਰਚ ਕਰਦੀ ਆ।
ਜੀ। ਹਾਂਜੀ ਹਾਂਜੀ ਹਾਂਜੀ,
ਜਦੋਂ ਸਾਡੇ ਖਿਡਾਰੀ ਜਾਂ ਜਦੋਂ ਸਾਡੇ ਕਲਾਕਾਰ ਉਹਨਾਂ ਬਾਰੇ ਦੱਸਣਗੇ ਤਾਂ ਫੇਰ ਕਿਤੇ ਨਾ ਕਿਤੇ ਪੀੜ੍ਹੀ ਦਾ ਝੁਕਾਅ ਵੀ ਹੋਊਗਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹੋਊਗਾ, ਬਿਲਕੁਲ ਬਿਲਕੁਲ।
ਅੱਛਾ, ਜਿਵੇਂ ਇੱਕ ਨਾ ਬਹੁਤ ਵੱਡਾ ਇਲਜ਼ਾਮ ਖਿਡਾਰੀਆਂ ਤੇ ਇਹ ਹੈ ਵੀ ਜਦੋਂ ਇਹ ਕਾਮਯਾਬੀ ਦਾ ਦੌਰ ਹੁੰਦਾ ਡੋਲ ਜਾਂਦੇ ਆ, ਸੰਭਾਲ ਨਹੀਂ ਪਾਉਂਦੇ। ਵੱਡੇ ਭਲਵਾਨ ਵੀ ਨੇ ਅੱਜ ਉਹ ਜੇਲ੍ਹਾਂ 'ਚ ਬੈਠੇ ਨੇ ਨਸ਼ਾ ਤਸਕਰੀ ਦੇ ਮਾਮਲੇ 'ਚ। ਤਾਂ ਕੀ ਲੱਗਦਾ ਵੀ ਉਦੋਂ ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ ਜਾਂ ਫਿਰ ਉਹ ਗਰੀਬ ਘਰਾਂ 'ਚੋਂ ਹੁੰਦੇ ਨੇ, ਇੱਕੋ ਦਮ ਪੈਸਾ ਭਾਰੂ ਹੋ ਜਾਂਦਾ?
ਵੇਖੋ, ਜਿਹੜੀਆਂ ਆਪਾਂ, ਤੁਸੀਂ ਵੀ ਸੁਣਿਆ ਹੋਣਾ, ਅਸੀਂ ਵੀ ਸੁਣਦੇ ਆਏ ਹਾਂ ਕਿ ਸ਼ੋਹਰਤ ਮਿਲ ਤੇ ਬੜੀ ਸੌਖੀ ਜਾਂਦੀ ਹੈ, ਜਾਂ ਤਾਂ ਪਚਾਉਣੀ ਜਾਂ ਉਹਨੂੰ ਬਰਕਰਾਰ ਰੱਖਣਾ ਬੜਾ ਔਖਾ ਹੈ।
ਹੂੰ ਹੂੰ
ਉਹਦੇ ਲਈ ਇਹ ਉਦੋਂ ਹੀ ਹੋ ਸਕਦਾ ਜਦੋਂ ਤੁਹਾਡੇ ਆਲੇ ਦੁਆਲੇ ਜਿਹੜਾ ਉਹ ਜਿਹੜੇ ਲੋਕ ਨੇ ਉਹਨਾਂ ਦਾ ਬੌਧਿਕ ਪੱਧਰ ਕੀ ਹੈ।
ਹੂੰ ਠੀਕ ਹੈ।
ਰਾਈਟ।
ਕੀ ਸੈਂਸ ਹੈ ਉਹਨਾਂ ਦੀ, ਉਹ ਸੁਸਾਇਟੀ ਨੂੰ ਲੈ ਕੇ, ਆਪਣੇ ਮਾਸ਼ਰੇ ਨੂੰ ਲੈ ਕੇ ਉਹਨਾਂ ਦੀ ਕੀ ਸੋਚ ਹੈ।
ਬਿਲਕੁਲ।
ਸੋ ਜੇ ਤੇ ਉਹਦੇ ਨਾਲ ਉਹ ਬੌਧਿਕ ਪੱਧਰ ਵਾਲੇ ਬੰਦੇ ਜੁੜ ਗਏ ਫਿਰ ਤੇ ਬਚਾਅ ਰਹਿੰਦਾ, ਤੇ ਨਹੀਂ ਫਿਰ ਤੁਹਾਨੂੰ ਪਤਾ ਹੀ ਹੈ।
ਅੱਛਾ, ਨਾਲੇ ਇੱਕ ਗੱਲ ਇਹ ਵੀ ਹੈ ਵੀ ਜਿਵੇਂ ਬਾਈ ਹੁਣੀ ਯਾਰ ਦੋਸਤ ਬਣੇ ਨੇ, ਕਈ ਵਾਰੀ ਯਾਰ ਦੋਸਤ ਹੀ ਐਸੇ ਟੇਢੇ ਰਾਹ ਤੇ ਕਹਿ ਦਿੰਦੇ ਨੇ ਵੀ ਯਾਰ ਲਾਲਾ ਕੋਈ ਨਹੀਂ, ਅੱਜ ਲਾਲਾ।
ਬਿਲਕੁਲ ਬਾਈ, ਬਿਲਕੁਲ। ਅਕਸਰ ਹੀ ਤੁਹਾਡੀ ਸੁਸਾਇਟੀ ਜਿਹੜੀ ਹੈ ਉਹ ਤੁਹਾਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕਰਦੀ ਹੈ। ਕਿ ਮੰਨ ਲਓ ਅੱਜ ਅਸੀਂ 10 ਜਾਣੇ ਆ ਤੇ ਆਪਾਂ 10 ਜਾਣਿਆਂ ਦੇ ਵਿੱਚੋਂ ਮੰਨ ਲਓ 5 ਕੁ ਜਾਣੇ ਬਿਲਕੁਲ ਯੰਗ ਨੇ, ਉਹ ਜਿਹੜੇ ਯੰਗ ਨੇ ਨਾ ਉਹਨਾਂ ਨੇ ਲੜਾਈ ਤੋਂ ਵੀ ਨਹੀਂ ਡਰਨਾ, ਉਹਨਾਂ ਨੇ ਮਤਲਬ ਕੋਈ ਪੁੱਠੇ ਸਿੱਧੇ ਕੰਮ ਤੋਂ ਵੀ ਨਹੀਂ ਡਰਨਾ। ਉਹਨਾਂ ਚੋਂ ਮੰਨ ਲਓ 10 ਚੋਂ 1-2 ਬੰਦੇ ਇਦਾਂ ਦੇ ਹੋਣੇ ਚਾਹੀਦੇ ਜਿਹੜੇ ਉੱਪਰ ਜਿਹੜੇ ਕਹੋ ਨਹੀਂ ਨਹੀਂ ਇਦਾਂ ਨਹੀਂ ਕਰਨਾ, ਆਪਾਂ ਆਹ ਕੰਮ ਨਹੀਂ ਕਰਨਾ, ਇੱਧਰ ਨੂੰ ਨਹੀਂ ਜਾਣਾ।
ਬਿਲਕੁਲ,
ਸੋ ਮੈਨੂੰ ਲੱਗਦਾ ਹੌਲੀ ਹੌਲੀ ਜਿਹੜੇ ਉਹ 5-6 ਵੀ ਯੂਥ ਨੇ ਉਹਨਾਂ ਨੂੰ ਜਦੋਂ ਉਹਨਾਂ ਦੇ ਨਾਲ ਰਹਿਣਗੇ ਸਿਆਣੇ ਬੰਦਿਆਂ ਦੇ, ਤੇ ਉਹ ਸਾਲ ਕੁ ਤੱਕ ਫਰਕ ਪੈ ਜੂ ਵੀ ਨਹੀਂ ਯਾਰ ਇਹ ਬੰਦੇ ਇਦਾਂ ਨਹੀਂ ਕਰਦੇ, ਸਾਨੂੰ ਵੀ ਇਦਾਂ ਹੀ ਰਹਿਣਾ ਪੈਣਾ।
ਮੇਰੇ ਨਾਲ ਗੱਲ ਯਾਦ ਆ ਗਈ ਬਾਈ, ਸਾਡੇ ਨਾ ਪਿੰਡ ਇੱਕ ਵਾਰੀ ਕੁਸ਼ਤੀ ਹੋਈ ਤੇ ਉੱਥੇ ਦੋ ਭਲਵਾਨ ਸੀਗੇ, ਇੱਕ ਮਤਲਬ ਉਹਨਾਂ ਨੇ 2000 ਰੁਪਇਆ ਇਨਾਮ ਰੱਖਤਾ ਵੀ ਯਾਰ ਜਿਹੜਾ ਜਿੱਤ ਗਿਆ ਉਹਨੂੰ 2, ਜਿਹੜਾ ਹਾਰ ਗਿਆ ਉਹਨੂੰ 1000 ਦੇਣਾ। ਉਹ 1000 ਲੈਣ ਮਾਰਾ ਇੱਕ ਅਮਲੀ ਉੱਥੇ ਆ ਗਿਆ ਖੇਡਣ, ਵੀ ਕਹਿੰਦਾ ਚੱਲ ਯਾਰ ਮੈਂ ਖੇਡਦਾ। ਉਹਦੇ ਜਦੋਂ ਚੰਗੇ ਅਸਲੀ ਨੇ ਜਦੋਂ ਮਸਲੇ ਕੰਨ ਕੁੰਨ, ਉਹਨੇ ਕੰਨ 'ਚ ਕਿਹਾ ਵੀ ਮੈਂ ਤਾਂ ਭਰਾਵਾ 1000 ਹੀ ਲੈਣ ਆਇਆ ਸੀ, ਵੀ ਮੇਰੀ ਜਾਨ ਬਖਸ਼ ਦੇ। ਉਹ ਕਹਿੰਦਾ ਪਰ ਤੈਨੂੰ ਪਤਾ ਲੱਗ ਜੂਗਾ ਵੀ ਅਸਲੀ ਨਾਲ ਵਾਹ ਕਿਵੇਂ ਪੈਂਦਾ।
ਵਾਹ ਪੈਂਦਾ, ਬਿਲਕੁਲ।
ਉਹ ਜਦੋਂ ਜਿੰਨਾ ਚਿਰ ਸਾਡਾ ਵਾਹ ਹੀ ਨਹੀਂ ਪਊਗਾ ਨਾ ਖਿਡਾਰੀਆਂ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਗੱਲ ਆ। ਬਾਕੀ ਬਾਈ ਕਿਵੇਂ ਰਿਹਾ ਗੁਰਨਾਮ ਬਾਈ ਹੁਣਾਂ ਦੇ ਨਾਲ, ਕਿਉਂਕਿ ਜਿੰਨਾ ਕੁ ਉਹਨਾਂ ਦਾ ਅਸੀਂ ਦੇਖਦੇ ਆ ਬੜੇ ਰਿਜ਼ਰਵ ਜੀ ਨੇਚਰ ਆ ਉਹਨਾਂ ਦੀ, ਬੜਾ ਲਿਮਟ ਜੀ ਚ ਰਹਿੰਦੇ ਆ, ਲਿਮਟ ਜੀ ਚ ਹੀ ਗੱਲ ਕਰਦੇ ਆ, ਲਿਮਟ ਜੀ ਚ ਹੀ ਉਹਨਾਂ ਦਾ ਸਰਕਲ ਆ, ਫਿਰ ਉਹ ਕਿਵੇਂ ਜੇ ਰਿਹਾ ਸਰਕਲ ਤੁਹਾਡਾ?
ਨਾ ਠੀਕ ਸੀ, ਬੀਬਾ ਮੁੰਡਾ ਤੇ ਬਾਕੀ ਕਾਸਟ ਵੀ ਬੜੀ ਵਧੀਆ, ਜਿਵੇਂ ਆਪਣਾ ਛੋਟਾ ਵੀਰ ਨਵਦੀਪ ਕਲੇਰ ਤੇ ਮਨਜੀਤ, ਸਾਡੇ ਹਰਮਨ ਪਿਆਰੇ ਸੰਜੂ ਸੋਲੰਕੀ ਭਾਜੀ, ਹਾਂਜੀ, ਰਜੇਸ਼ ਸ਼ਰਮਾ ਜੀ, ਸਾਰੀ ਟੀਮ ਬੜੀ ਵਧੀਆ ਸੀ, ਕੋ ਐਕਟਰ ਸਾਰੇ, ਕਰਤਾਰ ਹੋ ਗਿਆ ਵੀਰ, ਸਾਰੇ ਹੀ।
ਕਿਆ ਬਾਤ ਹੈ। ਮੈਨੂੰ ਨਾ ਮੈਂ ਸੈੱਟ ਜਾ ਹੋ ਕੇ ਬਹਿ ਗਿਆ, ਮੈਨੂੰ ਨਾ ਅਸਲ 'ਚ ਕਿਰਦਾਰ ਯਾਦ ਆ ਰਿਹਾ ਸੀ ਵਿਕਰਾਂਤ ਮੈਸੀ ਨੂੰ ਨਾ ਫਿਲਮ ਫੇਅਰ ਮਿਲਿਆ ਹੁਣ ਸ਼ਾਇਦ ਤੁਸੀਂ ਪਤਾ ਹੀ ਹੋਣਾ
ਜੀ,
ਹਾਂਜੀ।
ਵੀ ਉਹ ਕ੍ਰਿਟਿਕਸ ਵਾਲਾ ਜਿਹੜਾ 12ਵੀਂ ਫੇਲ, ਲੱਗਦਾ ਵੀ ਸਾਡੇ ਪੰਜਾਬ ਦੇ ਵਿੱਚ ਵੀ ਇਦਾਂ ਦੀ ਕ੍ਰੈਡੀਬਿਲਟੀ ਵਾਲੇ ਬਾਈ ਤੁਹਾਨੂੰ ਜਾਂ ਤੁਹਾਨੂੰ ਵੈਸੇ ਤੁਸੀਂ ਹੈਗੇ ਹੋ ਇਸ ਚੀਜ਼ ਦੇ ਹੱਕਦਾਰ ਮੇਰੇ ਬੰਨਿਓ ਵੀ ਜਿੰਨਾ ਤੁਸੀਂ ਕੰਮ ਕਰਦੇ ਹੋ, ਲੱਗਦਾ ਵੀ ਉਹ ਕਿਤੇ ਨਾ ਕਿਤੇ ਘਾਟ ਹੈਗੀ ਆ ਵੀ ਯਾਰ ਚੰਗੇ ਮੁੰਡਿਆਂ ਨੂੰ ਕ੍ਰੈਡਿਟ ਨਹੀਂ ਮਿਲਦਾ।
ਚਲੋ ਇਹ ਤਾਂ ਪਤਾ ਕੀ ਹੈ ਜੀ, ਇਹ ਤੇ ਹੌਲੀ ਹੌਲੀ ਜਿਵੇਂ ਜਿਵੇਂ ਬਦਲਾਅ ਆਊਗਾ ਹੌਲੀ ਹੌਲੀ ਸਾਰੀਆਂ ਚੀਜ਼ਾਂ ਸੈੱਟ ਹੋਣਗੀਆਂ। ਇਹ ਸਾਡੇ ਨਾਲ ਵੀ ਹੋਇਆ ਤੇ ਸਾਡੇ ਤੋਂ ਪਹਿਲਿਆਂ ਨਾਲ ਵੀ ਹੋਇਆ, ਸੋ ਇਹ ਕੋਈ ਗੱਲ ਨਹੀਂ, ਪਰ ਅੱਗੇ ਨਾਲੋਂ ਫਰਕ ਪੈਂਦਾ ਜਾ ਰਿਹਾ ਹੈ।
ਮੈਨੂੰ ਲੱਗਦਾ ਹੈ ਕਿ ਇਹ ਵੀਰੇ ਨਾ ਤੁਹਾਨੂੰ ਪ੍ਰੂਵ ਕਰਨਾ ਪੈਂਦਾ ਖੁਦ ਹੀ, ਤੁਹਾਨੂੰ ਖੁਦ ਪ੍ਰੂਵ ਕਰਨਾ ਪੈਂਦਾ, ਤੁਸੀਂ ਆਸ ਤੇ ਨਹੀਂ ਰਹਿ ਸਕਦੇ ਕਿ ਕੋਈ ਆਊਗਾ ਜਾਂ ਕਰੂਗਾ, ਇਹ ਤੁਹਾਨੂੰ ਪ੍ਰੂਵ ਕਰਨਾ ਪੈਣਾ ਆਪ ਕੋਸ਼ਿਸ਼ ਕਰਕੇ, ਕੋਈ ਉਦਾਂ ਦੇ ਵਿਸ਼ੇ ਲੱਭ ਕੇ। ਜੇ ਤੁਸੀਂ ਕਹੋ ਕਿ ਵਿਕਰਾਂਤ ਦਾ ਬਹੁਤ ਲੰਬਾ ਸਫ਼ਰ ਹੈ, ਹੁਣ ਉਹਦੀ ਝੋਲੀ 'ਚ ਇਹ ਚੀਜ਼ ਪਈ ਆ ਔਰ ਉਸ ਚੀਜ਼ ਲਈ ਉਹਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਆ ਕਿ ਮੇਰਾ ਦੋਸਤ ਹੈ ਕੋਈ ਦਿੱਲੀ ਤੋਂ ਤੇ ਉਹਦਾ ਜਾਣਕਾਰ ਹੈ ਵਿਕਰਾਂਤ, ਤੇ ਜਦੋਂ ਦੀ ਮੈਂ 12th fail ਵੇਖੀ ਆ ਤੇ ਮੇਰੀ ਜਿੱਦ ਹੈ, ਮੈਂ ਕਿਹਾ ਯਾਰ ਮੈਂ ਮਿਲਣਾ ਉਹਨੂੰ, ਕਿ ਮੈਂ ਕਿਹਾ ਮਿਲਣਾ ਵਾ, ਮਿਲ ਕੇ ਬਹਿ ਕੇ ਗੱਲਾਂ ਕਰਨੀਆਂ, ਦਿਲ ਕਰਦਾ, ਕਿਉਂਕਿ ਉਹ ਬਹੁਤ ਬਹੁਤ ਜ਼ਿਆਦਾ ਸੋਹਣੀ ਬਣਾਈ ਫਿਲਮ ਔਰ ਉਸ ਮੁੰਡੇ ਨੇ ਮਤਲਬ ਇੰਨਾ ਸੋਹਣਾ ਕਿਰਦਾਰ ਕੀਤਾ।
ਬਿਲਕੁਲ,
ਮੈਂ ਚਾਹੁੰਦਾ ਵਾਂ ਕਿ ਪੰਜਾਬ 'ਚ ਵੀ ਇਦਾਂ ਦੀਆਂ ਫਿਲਮਾਂ ਬਣਨ, ਕਿ ਜਿਹਦੇ 'ਚ ਨਵੇਂ ਜਿੱਦਾਂ ਭਾਜੀ ਹੁਣਾਂ ਵਰਗੇ ਸੀਨੀਅਰ ਜਿਨ੍ਹਾਂ ਨੇ ਬਹੁਤ ਕੰਮ ਕੀਤਾ, ਜਿਨ੍ਹਾਂ ਨੂੰ ਤਜਰਬਾ ਵਾ, ਉਹਨਾਂ ਨੂੰ ਇਦਾਂ ਦੇ ਕਿਰਦਾਰਾਂ 'ਚ ਲੈ ਕੇ ਆਇਆ ਜਾਵੇ, ਜ਼ਰੂਰ ਵਧੀਆ ਪਰਫਾਰਮ ਕਰਨਗੇ।
ਬਿਲਕੁਲ। ਨਹੀਂ, ਆਪ ਦੀ ਤੁਹਾਡੀ ਕਿੰਨੀ ਕੁ ਜ਼ਿੰਮੇਵਾਰੀ? ਮੈਂ ਜਿਵੇਂ ਕਈ ਵਾਰੀ ਤੁਹਾਡੀਆਂ ਰੀਲਾਂ ਵੇਖਦਾ, ਸਵਾਲ ਤੁਹਾਨੂੰ ਸ਼ਾਇਦ ਕੌੜਾ, ਤੁਸੀਂ ਵੀ ਅੱਗੇ ਜੇਮਸ ਬੋਤਲ ਰੱਖ ਲੈਂਦੇ ਹੋ, ਫਿਰ ਉਦੋਂ ਆਉਂਦਾ ਮਨ ਦੇ ਵਿੱਚ ਵੀ ਯਾਰ ਇਹਦਾ ਸ਼ਾਇਦ ਗਲਤ ਇਫੈਕਟ ਨਾ ਜਾ ਵੜੇ, ਜਾਂ ਨਹੀਂ ਲੱਗਦਾ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਭਾਜੀ, ਉਹ ਮੈਂ ਹਾਲਾਂਕਿ ਅਸੀਂ ਬਹੁਤ ਕੋਸ਼ਿਸ਼ ਕਰੀਦੀ ਆ ਕਿ ਕੋਈ ਇਸ ਤਰ੍ਹਾਂ ਦਾ ਕੰਟੈਂਟ ਨਾ ਪਾਇਆ ਜਾਵੇ ਜਿਹਦੇ ਨਾਲ ਸਮਾਜ ਨੂੰ ਕੋਈ ਬਹੁਤ ਹੋਵੇ, ਪਰ ਮਤਲਬ ਮੈਂ ਕਹਿੰਦਾ ਵੀ ਇਹ, ਪਰ ਜੇ ਬਿਲਕੁਲ ਹੀ ਅਸੀਂ ਨਾ ਪਾਵਾਂਗੇ ਤੇ ਉਹ ਐਂਟਰਟੇਨਮੈਂਟ ਸਿਰਫ ਇੱਕੋ ਹੀ ਚੀਜ਼ ਤੇ ਰਹਿ ਜਾਊਗਾ।
ਹੂੰ ਹੂੰ
ਹੂੰ
ਸੋ ਜੇ ਅਸੀਂ ਰੱਖਦੇ ਵੀ ਹਾਂ, ਕਈ ਵਾਰੀ ਤੁਸੀਂ ਆਲਮੋਸਟ ਮੈਨੂੰ ਥੱਲੇ ਕਮੈਂਟ ਆਉਂਦੇ ਹੁੰਦੇ, ਉਹ ਖਾਲੀ ਬੋਤਲ ਰੱਖੀ ਫਿਰਦੇ ਹੋ, ਹਨਾ।
<laughs>
ਸੋ ਅਸੀਂ ਪੀਂਦੇ ਨਹੀਂ ਪੀਂਦੇ ਉਹਦੇ ਨਾਲ ਮੁੱਦਾ ਨਹੀਂ ਆ, ਪਰ ਉਹ ਬਹੁਤ ਰੇਅਰ ਪਾਉਣਾ ਮੈਂ ਕਦੀ, ਹਨਾ।
ਹਾਂ। ਹੂੰ ਹੂੰ
ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਆ ਵੀ ਮੈਂ ਪਾਉਣਾ ਇਹ ਕਿ ਮੈਂ ਅੱਗੇ ਵੀ ਸ਼ਾਇਦ ਪੈ ਜੂਗੀ ਕਿਤੇ, ਪਰ ਉਹ ਮੇਰਾ ਇਦਾਂ ਹੁੰਦਾ ਵੀ ਇਨਸਟੈਂਟ ਜੇ ਕੋਈ ਦਿਮਾਗ 'ਚ ਗੱਲ ਆਈ, ਅੱਛਾ ਕੋਈ ਚੀਜ਼ ਲੱਗ ਕੇ ਹੈਗੀ ਆ, ਰੱਖ ਲਓ, ਚੱਲ ਠੀਕ ਆ, ਕੋਈ ਗੱਲ ਨਹੀਂ, ਹਨਾ।
ਹੂੰ <laughs> ਹੂੰ
ਪਰ ਉਹ ਆ ਵੀ ਉਹ ਲਫ਼ਜ਼ਾਂ 'ਚ ਕਦੀ ਵੀ ਕੋਈ ਇਦਾਂ ਦੀ ਗੱਲ ਨਹੀਂ ਹੋਈ ਵੀ ਜਿਹਦੇ ਨਾਲ ਕੋਈ ਪ੍ਰਭਾਵ ਪਵੇ, ਨਾ ਮੈਂ ਕਿਸੇ ਦੇ ਮੁੱਦੇ 'ਚ ਕਦੀ ਬੋਲਿਆ ਨਾ ਕਦੀ ਉੱਦਾਂ।
ਹੂੰ
ਹੂੰ
ਬਟ ਇਹ ਜ਼ਰੂਰ ਮੈਂ ਮੰਨਦਾ ਵਾਂ ਕਿ ਸ਼ਾਇਦ ਇਸ ਗਲਤੀ ਨੂੰ ਵੀ ਹੋ ਸਕਦਾ ਅੱਗੇ ਜਾ ਕੇ ਸੁਧਾਰਿਆ ਜਾਵੇ।
ਨਹੀਂ, ਜਿਵੇਂ ਨਾ ਉਹ ਗਾਣਾ ਸਰਜੀਤ ਭੁੱਲਰ ਦਾ ਵੀ ਅੱਖ ਲਾਲ ਦਾ ਕੀ ਰਾਜ, ਨੀਆਂ ਚਾਂਦੀ ਵਾਲੀ ਡੱਬੀ।
ਹਾਂਜੀ।
ਮੈਂ ਅੱਜ ਜਦੋਂ ਆ ਰਿਹਾ ਸੀ ਤਾਂ ਮੈਂ ਕਿਹਾ ਲਖਵਿੰਦਰ ਬਾਈ ਹੁਣਾਂ ਨੇ ਆਉਣਾ, ਕਹਿੰਦੇ ਯਾਰ ਉਹਨਾਂ ਦੀ ਅੱਖ ਬੜੀ ਲਾਲ ਰਹਿੰਦੀ ਹੈ।
ਹਾਂਜੀ।
<laughs> ਮੈਂ ਕਿਹਾ ਯਾਰ ਮੈਂ ਪੁੱਛ ਲੂੰਗਾ ਉਹਨਾਂ ਨੂੰ ਵੀ ਇਹਦਾ ਕੀ ਰਾਜ ਆ ਭਾਈ।
<laughs>
ਇਹ ਤਾਂ ਜੀ ਬਚਪਨ ਤੋਂ ਹੀ ਹੈ।
ਅੱਛਾ
ਮੈਂ ਜਦੋਂ ਪੈਦਾ ਹੋਇਆ ਉਦੋਂ ਤੋਂ ਹੀ ਹੈ।
ਅੱਛਾ, ਠੀਕ ਹੈ।
ਮੈਂ ਤੇ ਸਗੋਂ ਦੱਸਦਾ ਤੁਹਾਨੂੰ ਕਿ ਸਕੂਲੇ ਵੀ ਛੋਟੇ ਹੁੰਦਿਆਂ ਤੋਂ ਹੀ, ਅੱਛਾ ਕੁਦਰਤੀ ਮੇਰੇ ਫਾਦਰ ਸਾਹਿਬ ਦੀਆਂ ਵੀ ਅੱਖਾਂ ਲਾਲ ਹੀ ਨੇ, ਉਹ ਸ਼ਾਇਦ ਜਾਂ ਤਾਂ ਜੈਨੇਟਿਕਲੀ ਲਾ ਲਓ ਅਤੇ ਉਹ ਨੈਚੁਰਲੀ ਰੱਬੋਂ ਹੀ ਇਹ ਚੀਜ਼ਾਂ ਨੇ।
ਹੂੰ ਠੀਕ ਹੈ। ਹੂੰ। ਅੱਛਾ, ਫਿਲਮ ਦਾ ਜਿਵੇਂ ਇੱਕ ਡਾਇਲੋਗ ਆ ਵੀ ਉਹ ਕਹਿੰਦਾ ਵੀ ਤੁਸੀਂ ਕਹਿੰਦੇ ਹੋ ਮੈਂ ਗੈਂਗਸਟਰ ਨੂੰ ਜਿਹਦਾ ਭਰਾ ਉਹ ਕਰ ਨਹੀਂ ਸਕਦਾ, ਤਾਂ ਤੁਸੀਂ ਪੰਜਾਬ ਦੇ ਵਿੱਚ ਜਾਂ ਵੈਸੇ ਕੀ ਗੈਂਗਸਟਰ ਦੀ ਪਰਿਭਾਸ਼ਾ ਕੀ ਆ ਵੀ ਕਿਉਂ ਬਣਦੇ ਨੇ ਜਾਂ ਉਹਨਾਂ ਦੇ ਪਿੱਛੇ ਕੀ ਕਾਰਨ ਹੁੰਦਾ?
ਹਾਂਜੀ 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 ਹਾਂਜੀ
ਜਿਵੇਂ ਇੱਕ ਘਰ ਦੇ ਵਿੱਚ ਗੁਰਨਾਮ ਭੁੱਲਰ ਖਿਡਾਰੀ ਬਣ ਜਾਂਦਾ, ਇੱਕ ਪੁੱਤ ਗੈਂਗਸਟਰ ਬਣ ਜਾਂਦਾ, ਲੱਗਦਾ ਵੀ ਫਿਰ ਪਰਵਰਿਸ਼ 'ਚ ਕਮੀ ਰਹਿ ਜਾਂਦੀ ਹੈ?
ਬਿਲਕੁਲ। ਸਾਡੇ ਵੇਲੇ ਨਾ ਜਦੋਂ ਪ੍ਰੇਅਰ ਖਤਮ ਹੁੰਦੀ ਸੀਗੀ, ਮੈਨੂੰ ਅੱਜ ਵੀ ਯਾਦ ਹੈ, ਸਾਡੇ ਮਾਸਟਰ DP master ਹੁੰਦੇ ਸੀ ਆਪਣਾ ਮਰਹੂਮ ਸਰਦਾਰ ਪ੍ਰਹਲਾਦ ਸਿੰਘ ਜੀ ਅਤੇ ਹੰਸਰਾਜ ਜੀ, ਸਾਨੂੰ ਨੈਤਿਕਤਾ ਦੇ ਉੱਤੇ 10 ਤੋਂ 15 ਮਿੰਟ ਉਹਨਾਂ ਨੇ ਡੇਲੀ ਲਾਉਣੇ, ਨੈਤਿਕ ਕਦਰਾਂ ਕੀਮਤਾਂ ਕਿ ਕੀ ਸਾਡੇ ਲਈ ਚੰਗਾ ਹੈਗਾ, ਕਿਹੜਾ ਰਾਹ ਚੰਗਾ ਹੈ, ਕਿਹੜਾ ਮਾੜਾ ਹੈ, ਸ਼ਾਰਟਕਟ ਨਹੀਂ ਮਾਰਨਾ ਆਪਾਂ, ਆਪਣੀ ਮਿਹਨਤ ਦੇ ਸਿਰੇ ਅੱਗੇ ਜਾਣਾ ਹੈ ਆਪਾਂ, ਹੈ ਨਾ।
ਹੂੰ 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 ਹੂੰ
ਅਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਅੱਜ ਦੇ ਜਿਹੜੇ ਸਕੂਲ ਨੇ, ਕਾਲਜਿਸ ਨੇ ਜਾਂ ਯੂਨੀਵਰਸਿਟੀਜ਼ ਨੇ, ਮੈਨੂੰ ਲੱਗਦਾ ਇਹ ਚੀਜ਼ਾਂ ਨੈਤਿਕਤਾ ਵੱਲ ਜਿਹੜਾ ਹੈਗਾ ਉਹ ਜਿਹੜਾ ਉਹ ਪੱਧਰ ਡਿੱਗਦਾ ਜਾ ਰਿਹਾ, ਸਿਰਫ ਅਤੇ ਸਿਰਫ ਪੂੰਜੀਵਾਦ ਉਹ ਰਹਿ ਗਿਆ ਇਹਨਾਂ ਦਾ ਟਾਰਗੇਟ ਕਿ ਵੀ ਪੈਸਾ ਆਵੇ, ਬਾਕੀ ਇਹਨਾਂ ਦਾ ਕੈਰੀਅਰ ਭਾਵੇਂ ਢੱਠੇ ਖੂਹ 'ਚ ਜਾਵੇ ਕਿਤੇ।
ਹੂੰ ਹੂੰ ਬਿਲਕੁਲ ਬਿਲਕੁਲ। ਜਿਵੇਂ ਹੁਣ ਕਈ ਵਾਰੀ ਅਸੀਂ ਆਪਣੇ ਬੱਚਿਆਂ ਨੂੰ ਦੇਖਦੇ ਹਾਂ ਜਾਂ ਜਿਹੜੇ ਛੋਟੇ ਛੋਟੇ ਬੱਚੇ ਨੇ, ਜਦੋਂ ਅਸੀਂ ਉਹਨਾਂ ਅੱਗੇ ਚੀਜ਼ਾਂ ਹੀ ਉਹ ਰੱਖੀ ਜਾਵਾਂਗੇ, ਜਦੋਂ ਉਹਨਾਂ ਨੂੰ ਦਿਖਾਈ ਜਾਵਾਂਗੇ ਵੀ ਰੀਲਾਂ ਤੇ ਆਹ ਗਾਣੇ ਤੇ ਤੂੰ ਰੀਲ ਨਹੀਂ ਪਾਈ, ਨਿੱਕੀਆਂ ਨਿੱਕੀਆਂ ਬੱਚੀਆਂ ਦੀਆਂ ਮਾਵਾਂ ਪਾਉਂਦੀਆਂ, ਮੈਂ ਕਹਿੰਦਾ ਮਾੜੀ ਗੱਲ ਨਹੀਂ ਹੈਗੀ, ਪਰ ਜੇ ਉਹਨਾਂ ਨੂੰ ਚੰਗਾ ਵੀ ਕੁਝ ਦੱਸੀਏ ਦਿਨ ਦੇ ਵਿੱਚ,
ਜੀ। ਹੂੰ।
ਪਰ ਮੈਨੂੰ ਐ ਲੱਗਦਾ ਭਾਜੀ ਮਾੜੀ ਹੀ ਹੈ। ਮੈਂ ਇਹ ਅਕਸਰ ਹੀ ਗੱਲ ਕਹਿਣਾ ਹੁੰਦਾ ਵੀ ਜਿਹੜੇ ਲੋਕ ਇਸ ਮਾਧਿਅਮ ਰਾਹੀਂ ਆਪਾਂ ਨੂੰ ਸੁਣ ਰਹੇ ਨੇ ਕਿ ਜਦੋਂ ਆਪਾਂ ਸੀਗੇ ਜਾਂ ਆਪਣੇ ਨਾਲ ਹੁਣ ਜਿਹੜੇ ਅੱਜ ਲੋਕ ਖਿਡਾਰੀ ਨੇ ਬਹੁਤ ਵੱਡੇ ਵੱਡੇ, ਜਾਂ ਕੋਈ ਮੰਨ ਲਓ ਕੋਈ ਕਲਾਕਾਰ ਹੈ ਜਾਂ ਕੁਝ ਵੀ ਕਿਸੇ ਵੀ ਆਪਣੇ ਕਿੱਤੇ ਦੇ ਵਿੱਚ ਮੁਹਾਰਤ ਹਾਸਲ ਕਰ ਚੁੱਕਾ ਵਾ, ਸੋ ਮੈਨੂੰ ਨਹੀਂ ਲੱਗਦਾ ਉਸ ਟਾਈਮ ਦੇ ਉੱਤੇ ਫੋਨ ਸੀਗੇ, ਕਿਉਂਕਿ ਬਹੁਤ ਸਾਰੇ ਘਰਾਂ ਦੇ ਵਿੱਚ ਕਈ ਵਾਰੀ ਰਿਸ਼ਤੇਦਾਰੀ 'ਚ ਵੀ ਜਾਈਦਾ, ਕਿਸੇ ਆਪਣੇ ਭੈਣ ਭਰਾ ਨੂੰ ਕਹੀਦਾ ਨਾ ਯਾਰ ਇਹਨੂੰ ਫੋਨ ਨਾ ਦਿਆ ਕਰੋ, ਤੇ ਉਹ ਅੱਗਿਓਂ ਕਹਿੰਦੇ ਨੇ ਉਹ ਇਹ ਤਾਂ ਰੋਟੀ ਨਹੀਂ ਖਾਂਦਾ ਯਾਰ ਫੋਨ ਤੋਂ ਬਿਨਾਂ, ਉਹ ਚੱਲ ਕੋਈ ਨਹੀਂ ਅੱਜ ਕੱਲ੍ਹ ਸਮੇਂ ਦੇ ਹਿਸਾਬ ਨਾਲ ਬਦਲਣਾ ਚਾਹੀਦਾ, ਉਹ ਅੱਗਿਓਂ ਇਹ ਕਹਿੰਦੇ ਨੇ। ਪਰ ਮੈਨੂੰ ਲੱਗਦਾ ਵਾ ਵੀ ਉਹ ਸਗੋਂ ਤੁਹਾਨੂੰ ਕ੍ਰੀਏਟਿਵ ਹੋਣ ਤੋਂ ਮਤਲਬ ਖਤਮ ਕਰ ਰਿਹਾ ਉਹ ਚੀਜ਼ ਜਿਹੜੀ ਆ।
ਬਿਲਕੁਲ।
ਔਰ ਇੱਥੋਂ ਤੱਕ ਭਾਜੀ ਕਿ ਲੋਕਾਂ ਦੇ ਬੱਚੇ ਮਤਲਬ ਬੁਰਕੀ ਵੀ ਨਹੀਂ ਲੰਘਾਉਂਦੇ ਕਿ ਜਦੋਂ ਤੱਕ ਉਹਨਾਂ ਦੇ ਅੱਗੇ ਫੋਨ ਨਹੀਂ ਪਿਆ ਹੁੰਦਾ। ਤੇ ਜੇ ਅੱਜ ਉਹਨਾਂ ਦੇ ਇਹ ਹਾਲਾਤ ਨੇ ਤੇ ਆਉਣ ਵਾਲੇ ਸਮੇਂ 'ਚ ਕੀ ਹੋਣਗੇ?
ਉਹ ਵੇਖਿਆ ਤਾਂ ਹੈ ਆਪਾਂ, ਖੁੱਲ੍ਹ ਤਾਂ ਗਏ ਆ ਹੁਣ ਮੋਬਾਈਲਾਂ ਦਾ ਵੀ ਹਸਪਤਾਲ ਖੁੱਲ੍ਹ ਗਿਆ ਇੱਕ।
ਬਿਲਕੁਲ ਜੀ, ਬਿਲਕੁਲ।
ਉੱਥੇ ਸ਼ਾਇਦ ਤੁਸੀਂ ਦੇਖਿਆ।
ਸੋ ਉਹ ਤੁਸੀਂ ਇਹ ਦੇਖੋ ਵੀ ਆਪਾਂ ਪਹਿਲਾਂ ਹੁੰਦੇ ਸੀ ਵੀ ਚਾਰ ਇੱਟਾਂ ਲੈਣੀਆਂ, ਜੇ ਘਰ ਮਿਸਤਰੀ ਲੱਗੇ ਨਾ ਤੇ ਉਹ ਮਿਸਤਰੀ ਨੇ ਆਪਣਾ ਕੰਮ ਕਰੀ ਜਾਣਾ, ਉਹਦੇ ਨਾਲ ਹੀ ਮਿਸਤਰੀ ਬਣ ਜਾਣਾ। ਮਤਲਬ ਇਹ ਹੋਣਾ ਵੀ ਇਹ ਇਦਾਂ ਕਰ ਰਿਹਾ, ਐਵੇਂ ਹੀ ਇੱਟਾਂ ਜੀਆਂ ਕਰਕੇ ਉੱਥੇ ਖੇਡੀ ਜਾਣਾ ਲਾਗੇ। ਸੋ ਉਹਦਾ ਉਹ ਕੰਮ ਕੀ ਆ ਵੀ ਤੁਸੀਂ ਕ੍ਰੀਏਟਿਵ ਹੁੰਦੇ ਹੋ, ਯਾਰ ਇਹ ਮੈਨੂੰ ਘਰ ਬਣਾਉਣਾ ਮੈਂ ਇੱਕ, ਕਿੱਡੀ ਛੋਟੀ ਜਿਹੀ ਗੱਲ ਹੈ, ਆਪਾਂ ਬਚਪਨ ਤੋਂ ਹੀ ਘਰ ਬਣਾਉਣ ਬਾਰੇ ਸੋਚਣ ਲੱਗ ਪੈਂਦੇ।
ਬਿਲਕੁਲ।
ਤੇ ਅੱਜ ਉਹ ਬੱਚਿਆਂ ਨੂੰ ਪਤਾ ਹੀ ਨਹੀਂ ਹੈ। ਅੱਜ ਉਹ ਡੋਰੀਮੋਨ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਫੋਨ ਤੇ ਸਾਰਾ ਸਾਰਾ ਦਿਨ ਫੋਨ ਦੇਖ ਕੇ।
ਤੇ ਅੱਛਾ ਬਈ, ਇਹਦੇ 'ਚ ਨਾ ਤੁਹਾਡਾ ਜਿਹੜਾ ਬ੍ਰਦਰ ਸਿਸਟਰ ਵਾਲਾ ਬੌਂਡ ਹੈ, ਮੇਰੇ ਮਨ 'ਚ ਬਹੁਤ ਸਵਾਲ ਹੁੰਦਾ ਹੈ ਵੀ ਪਹਿਲਾਂ ਜਿਹੜੀਆਂ ਭੈਣਾਂ ਹੁੰਦੀਆਂ ਸੀ ਉਹ ਭਰਾਵਾਂ ਅੱਗੇ ਨਹੀਂ ਬੋਲਦੀਆਂ ਸੀ, ਜਾਂ ਜਿੱਥੇ ਵਿਆਹ ਤਾ ਜਾਂ ਕਰਤਾ।
ਹਾਂਜੀ।
ਤੁਹਾਡੇ ਇੱਕ, ਤੁਸੀਂ ਚਾਰ ਭਰਾ ਹੋ ਹਨਾ, ਇੱਕ ਸਿਸਟਰ ਆ ਤੁਹਾਡੇ।
ਹਾਂਜੀ ਹਾਂਜੀ।
ਤਾਂ ਫਿਰ ਉਹ ਕੋਈ ਬੌਂਡ ਦੀ ਗੱਲ ਦੱਸੋ ਤੁਹਾਡਾ ਆਪਣੀ ਸਿਸਟਰ ਦੇ ਨਾਲ, ਕਿਉਂਕਿ ਚਾਰ ਭਰਾਵਾਂ ਦੀ ਲਾਡਲੀ ਭੈਣ, ਇੱਕ ਲਾਡ ਵੀ ਬਹੁਤ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਬਾਰੇ ਥੋੜਾ ਦੱਸੋ।
ਬੜਾ ਜੀ ਮੈਨੂੰ ਭੈਣ ਜੀ ਸਭ ਤੋਂ ਵੱਡੇ ਨੇ ਐਕਚੁਅਲੀ। ਹੁਣ ਵੱਡੀ ਭੈਣ ਤੇ ਉਂਝ ਹੀ ਤੁਹਾਨੂੰ ਪਤਾ ਹੈ ਮਾਂ ਹੀ ਹੁੰਦੀ ਹੈ ਦੂਜੀ ਤੁਹਾਡੀ, ਔਰ ਬਹੁਤ ਜ਼ਿਆਦਾ ਪਿਆਰ ਕਰਦੇ ਆ ਉਹ। ਤੇ ਅੱਜ ਵੀ ਜਦੋਂ ਵੀ ਮੈਂ ਕੁਛ ਕੁ ਦਿਨ ਜੇ ਨਾ ਉਹਨਾਂ ਨੂੰ ਫੋਨ ਕਰਾਂ ਤੇ ਫੋਨ ਆਉਂਦਾ ਹੈ, ਤੂੰ ਕਿਵੇਂ ਹੈ, ਕਿੱਥੇ ਹੈ, ਠੀਕ ਹੈ, ਬੰਬੇ ਹੈ ਕਿ ਮੋਹਾਲੀ ਹੈ। ਤੇ ਖੈਰ ਭੈਣਾਂ ਤਾਂ ਫਿਰ ਭੈਣਾਂ ਹੀ ਨੇ ਜੀ।
ਭੈਣਾਂ ਭੈਣਾਂ ਹੁੰਦੀਆਂ ਨੇ,
ਖੂਨ ਖੂਨ ਹੀ ਹੈ ਜੀ ਆਪਣਾ, ਬੋਲਦਾ ਹੈ ਉਹ।
ਅੱਛਾ, ਪਰ ਬਹੁਤ ਸਾਰੇ ਲੋਕਾਂ ਨੇ ਫਿਲਮ ਦੇ ਵਿੱਚ ਵੀ ਜਿੱਦਾਂ ਇੱਕ ਗੱਲ ਆ ਹਨਾ, ਭਰਾਵਾਂ ਦੀ ਗੱਲ ਆ, ਤਾਂ ਬਹੁਤ ਸਾਰੇ ਲੋਕਾਂ ਨੇ ਰਿਸ਼ਤੇ ਵੰਡ ਜੇ ਲਏ ਵੀ ਬਹੁਤ ਸਾਰੇ ਲੋਕ ਇਸ ਗੱਲਾਂ ਕਰਦੇ ਆ ਅਕਸਰ ਅਸੀਂ ਪਿੰਡਾਂ 'ਚ ਵੀ ਭੈਣ ਸਾਡੇ ਤੋਂ ਹਿੱਸਾ ਲੈ ਗਈ, ਜਾਂ ਜ਼ਮੀਨਾਂ ਨੇ ਬਹੁਤ ਰਿਸ਼ਤੇ ਭੈਣਾਂ ਭਰਾਵਾਂ ਦੇ ਵੀ ਬਾਈ ਫਿੱਕੇ ਪਾਤੇ।
ਹਾਂਜੀ।
ਤੁਸੀਂ ਇਸ ਚੀਜ਼ ਨੂੰ ਦੇਖਿਆ ਹੋਣਾ, ਆਬਜ਼ਰਵ ਕਰਿਆ ਹੋਣਾ ਆਲੇ ਦੁਆਲੇ।
ਗੱਲ ਇਹ ਹੈ ਕਿ ਵੇਖੋ, ਜੇ ਤਾਂ ਆਪਾਂ ਲਾਈਏ ਕਾਨੂੰਨ ਦੀ ਗੱਲ, ਜਿਹੜਾ ਕਿ ਕਾਨੂੰਨ ਬਣ ਗਿਆ ਹੈ ਕਿ ਵੇਖੋ ਅਸਲ ਦੇ ਵਿੱਚ ਮੇਰਾ ਜਿਹੜਾ ਮੰਨਣਾ ਹੈ ਉਹ ਵੀ ਬਰਾਬਰ ਦੀਆਂ ਹਿੱਸੇਦਾਰ ਨੇ।
ਠੀਕ ਹੈ।
ਲਿੰਗ ਚੇਂਜ ਹੋਇਆ, ਬਾਕੀ ਸਭ ਕੁਝ ਸੇਮ ਹੈ।
ਠੀਕ।
ਇਹ ਨਹੀਂ ਕਿ ਜੇ ਚਾਰ ਭਰਾ ਅਸੀਂ ਤੇ ਜੀ ਸਾਡਾ ਹੀ ਹਿੱਸਾ ਹੈ ਤੇ ਭੈਣ ਦਾ ਹੈ ਨਹੀਂ। ਮੇਰੇ ਹਿਸਾਬ ਨਾਲ ਜਿਹੜੀ ਜ਼ਹਿਨੀਅਤ ਹੈਗੀ ਸਾਡੀ ਮਾਸ਼ਰੇ ਦੀ, ਸਾਡੀ ਸੁਸਾਇਟੀ ਦੀ, ਗਲਤ ਹੈ।
ਉਹਨਾਂ ਨੂੰ ਵੀ ਬਰਾਬਰ ਦਾ ਹੱਕ ਹੈ।
ਕਿਆ ਬਾਤ ਹੈ।
ਔਰ ਅਸੀਂ ਚਾਰ ਭਰਾ ਅਸੀਂ ਆਪਦੀ ਜੋ ਵੀ ਹੈਗੀ ਉਹ ਜਾਇਦਾਦ ਦੇ ਵਿੱਚੋਂ ਆਪਦੀ ਭੈਣ ਦਾ ਹਿੱਸਾ ਵੀ ਰੱਖਿਆ ਹੋਇਆ।
ਕਿਆ ਬਾਤ ਹੈ। ਇਹ ਬਹੁਤ ਵੱਡੀ ਇੱਕ ਮਤਲਬ ਹੈਗੀ ਆ ਵੀ ਅੱਜ ਕੱਲ੍ਹ ਚਲੋ ਗੱਲ ਕਹਿਣੀ ਨਹੀਂ ਚਾਹੀਦੀ, ਕਲਾਕਾਰ ਬਣੀ ਰੌਲਾ ਪਵਾਤਾ ਜ਼ਮੀਨਾਂ ਪਿੱਛੇ ਲੜ ਲੜ ਕੇ।
ਹਾਂਜੀ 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 ਹਾਂ, ਹੈ ਨਾ।
ਨਹੀਂ, ਅਸਲ ਮਸਲਾ ਇਹ ਹੁੰਦਾ ਨਾ ਭਾਜੀ, ਤੁਹਾਡੀ ਭੈਣ ਨੂੰ ਤੁਸੀਂ ਜ਼ਮੀਨ ਦੇ ਵੀ ਦਓਗੇ, ਪਰ ਤੁਹਾਡੇ ਘਰ ਜਿਹੜੀ ਕਿਸੇ ਦੀ ਭੈਣ ਵਿਆਹ ਕੇ ਲਿਆਈ ਆ,
ਹੂੰ
ਹਾਂ,
ਹੂੰ ਹੂੰ
ਉਹ ਨਹੀਂ ਦੇਣ ਦਊਗੀ।
ਉਹ ਨਹੀਂ ਦੇਣ ਦੋ।
ਮਸਲਾ ਉੱਥੇ ਖਰਾਬ ਹੁੰਦੇ ਨੇ ਐਕਚੁਅਲ, ਜੇ ਆਪਾਂ ਪ੍ਰੈਕਟੀਕਲ ਤੇ ਜਾਈਏ।
ਬਿਲਕੁਲ। ਬਸ ਮੈਨੂੰ ਐਂ ਲੱਗਦਾ ਹੁੰਦਾ ਵੀ ਜਦੋਂ ਅਸੀਂ ਆਪਣੇ ਰਿਸ਼ਤਿਆਂ ਦੇ ਵਿੱਚ ਕਿਸੇ ਹੋਰ ਬੰਦੇ ਨੂੰ ਇਨਵੋਲਵ ਕਰ ਲੈਂਦੇ ਆ, ਉਹ ਬੰਦਾ ਜਿਹੜਾ ਤੁਹਾਡੀ ਲਾਈਫ 'ਚ ਸਾਲ ਪਹਿਲਾਂ ਆਇਆ, ਇੱਕ ਭੈਣ ਆ ਜਿਹੜੀ ਤੁਹਾਡੇ ਬਚਪਨ ਤੋਂ
ਕਰ ਲੈਂਦੇ ਆ। ਹਾਂਜੀ,
ਹਾਂਜੀ, ਹੈ ਨਾ, ਹੋਰ ਬਿਲਕੁਲ।
ਆ, ਤੁਹਾਡੇ ਨਾਲ ਆ 30 ਸਾਲਾਂ ਤੋਂ, ਹਨਾ। ਤੇ ਅੱਛਾ, ਫਿਰ ਕਦੇ ਰੱਖੜੀ ਪਿੱਛੇ ਵੀ ਹੋਇਆ ਸੀ ਵੀ ਉਹਦੇ ਪਹਿਲਾਂ ਬੰਨਤੀ, ਮੇਰੇ ਬਾਅਦ 'ਚ ਬੰਨੀ ਆ?
ਨਹੀਂ, ਇੱਦਾਂ ਨਹੀਂ, ਬਟ ਉਹਨਾਂ ਨੂੰ ਕਿਉਂਕਿ ਮੈਨੂੰ ਲੱਗਦਾ ਜ਼ਿਆਦਾਤਰ ਮੈਂ ਬਾਹਰ ਹੀ ਟਾਈਮ ਮੇਰਾ ਮੁੰਬਈ 'ਚ ਹੀ ਲੰਘ ਗਿਆ, ਅਤੇ ਫਿਰ ਉਹ ਭੈਣ ਜੀ ਉਹਨਾਂ ਨੇ ਆਏ ਸਾਲ ਮੈਨੂੰ ਫਿਰ ਉੱਥੇ ਚਿੱਠੀ ਰਾਹੀਂ ਭੇਜ ਦੇਣੀਆਂ ਰੱਖੜੀਆਂ, ਉਹ ਆਉਂਦੀਆਂ ਸੀਗੀਆਂ।
ਠੀਕ ਹੈ। ਹੂੰ। ਅੱਛਾ, ਉਹ ਕਦੋਂ ਕਦੇ ਭਾਵੁਕ ਮੂਮੈਂਟ ਵੀ ਹੋਇਆ ਜਿਵੇਂ ਫਿਲਮ ਦੇ ਵਿੱਚ ਤੁਸੀਂ ਇੰਨਾ ਇੱਕ ਮਤਲਬ ਭੈਣ ਲਈ ਆਪਣੀ ਲਈ ਉਹ ਹੋ ਜਾਂਦੇ ਹੋ ਵੀ ਨਹੀਂ ਉਹ ਮੁੰਡਾ ਗਲਤ ਆ।
ਹਾਂ, ਹਾਂਜੀ
ਅੱਛਾ ਫਿਰ ਚਲੋ ਇਹ ਸਵਾਲ ਵੀ ਇੱਕ ਜ਼ਰੂਰੀ ਆ ਵੀ ਰਿਸ਼ਤਾ ਕਰਨ ਵੇਲੇ ਫਿਰ ਤੁਹਾਡੀ ਇਨਵੋਲਵਮੈਂਟ ਕਿੰਨੀ ਕੁ ਰਹੀ?
ਹਾਂਜੀ ਹਾਂਜੀ ਹਾਂ। ਇਹ ਫਿਲਮ ਦੇ ਵਿੱਚ ਹੀ ਆ?
ਨਹੀਂ ਨਹੀਂ, ਫਿਲਮ ਦੇ ਵਿੱਚ ਵੀ ਤੇ ਉਹਦੇ ਵਿੱਚ ਵੀ, ਐਸੇ ਨਿੱਜੀ ਜ਼ਿੰਦਗੀ ਦੇ ਵਿੱਚ ਵੀ।
ਅੱਛਾ ਅੱਛਾ, ਨਹੀਂ ਖੈਰ ਉਦੋਂ ਤਾਂ ਮੈਂ ਬਹੁਤ ਛੋਟਾ ਸੀਗਾ, ਮੈਂ ਸਭ ਤੋਂ ਛੋਟਾ ਮੈਂ ਯਾਨੀ ਕਿ।
ਛੋਟੇ ਸੀ। ਹੂੰ
ਹਾਂਜੀ, ਹੁਣ ਤਾਂ ਈਵਨ ਕਿ ਭੈਣ ਜੀ ਸਾਡੇ ਦਾਦੀ ਬਣ ਗਏ ਨੇ, ਆਪਣਾ ਨਾਨੀ ਬਣ ਗਏ ਨੇ।
<laughs> ਹੂੰ।
ਹਾਂਜੀ, ਸੋ ਮੈਂ ਤਾਂ ਬਹੁਤ ਛੋਟਾ ਸੀ ਉਸ ਵੇਲੇ।
ਅੱਛਾ, ਆਖਰੀ ਜਿਹੇ ਸਵਾਲਾਂ ਤੋਂ ਪਹਿਲਾਂ ਗੀਤ ਸੁਣਨਾ ਤੁਹਾਡੇ ਤੋਂ, ਮੈਨੂੰ ਪਤਾ ਲੱਗਿਆ ਤੁਸੀਂ ਗਾਉਂਦੇ ਵੀ ਹੋ।
ਹੁਣੇ ਸੁਣਾਇਆ ਸੀ ਭਾਜੀ ਨੇ ਆਉਂਦੇ ਹੁੰਦੇ ਗੱਡੀ 'ਚ ਨਾ,
ਅੱਛਾ, ਸੁਣਾ ਦਿਓ ਫਿਰ ਇੱਕ। ਹੋ ਸਕਦਾ ਭਾਜੀ ਅਗਲੀ ਫਿਲਮ ਦੇ ਵਿੱਚ ਐ ਸਾਨੂੰ ਸਿੰਗਰ ਲਾਂਚ ਕਰਨ।
ਪਹਿਲਾ ਕਾਲਾ ਰੱਖ ਲਾ
<laughs> ਕਸਮ ਨਾਲ।
ਕਸਮੈਲਾ ਜਿਹਾ ਰੱਖ ਲੈ।
ਅੱਛਾ।
ਚਲੋ ਮੈਂ ਤੁਹਾਨੂੰ ਆਪਣੇ ਹੀ ਇੱਕ ਦੋ ਟੱਪੇ ਤੁਹਾਨੂੰ ਸੁਣਾਉਣਾ।
ਜੀ।
ਪਹਿਲਾਂ ਸੀਗਾ ਕਿ ਆਪਾਂ ਸੁਣਦੇ ਹੁੰਦੇ ਸੀ ਕਿ ਜੋਗੀ ਉੱਤਰ ਪਹਾੜੋਂ ਆਏ ਚਰਖੇ ਦੀ ਕੂਕ ਸੁਣ ਕੇ ਨੀ ਜਿੰਦੇ ਮੇਰੀਏ।
ਹੂੰ। ਠੀਕ ਹੈ।
ਅਤੇ ਅਸੀਂ ਅੰਧਰੇਟੇ ਜਾ ਰਹੇ ਸੀ ਸ਼ੋਅ ਕਰਨ, ਜਦੋਂ ਮੈਂ ਡਿਪਾਰਟਮੈਂਟ ਹੁੰਦਾ ਸੀ ਪੰਜਾਬ ਯੂਨੀਵਰਸਿਟੀ ਪਟਿਆਲੇ, ਅਤੇ ਅੰਧਰੇਟੇ ਪਹਾੜਾਂ 'ਤੇ ਬੱਸ ਜਾ ਰਹੀ ਹੈ, ਚੜ੍ਹ ਰਹੀ ਹੈ, ਅਤੇ ਮੈਂ ਵੇਖਿਆ ਕਿ ਜੋਗੀ ਨਾ ਪਹਾੜੀ ਚੜ੍ਹਿਆ ਜਾ ਰਿਹਾ ਉੱਤੇ ਨੂੰ, ਥੱਲੇ ਆਉਣ ਦੀ ਬਜਾਏ ਉਹ ਉਤਾਂਹ ਨੂੰ ਜਾ ਰਿਹਾ।
ਹੂੰ। ਅੱਛਾ ਜੀ। ਹੂੰ। ਠੀਕ ਹੈ।
ਫਿਰ ਖਿਆਲ ਆਇਆ, ਜੋਗੀ ਮੁੜ ਪਹਾੜਾਂ ਨੂੰ ਪਰਤੇ, ਜੋਗੀ ਮੁੜ ਗਏ, ਹੋ ਜੋਗੀ ਮੁੜ ਪਹਾੜਾਂ ਨੂੰ ਪਰਤੇ, ਚਰਖੇ ਦੀ ਕੂਕ ਨਾ ਰਹੀ ਨੀ ਜਿੰਦੇ ਮੇਰੀਏ।
ਹੂੰ।
ਨਾ ਚਰਖੇ ਤੇ ਨਾ ਹੀ ਤਰਿੰਜਣਾ, ਨਾ ਚਰਖੇ ਤੇ ਨਾ ਹੀ ਤਰਿੰਜਣਾ, ਪੂਣੀਆਂ ਗਲੋਟੇ ਰੁੱਸ ਗਏ ਨੀ ਜਿੰਦੇ ਮੇਰੀਏ।
ਕਿਆ ਬਾਤ ਹੈ, ਬੱਲੇ ਬੱਲੇ।
ਕਿਉਂਕਿ ਸੁਣਦੇ ਹੁੰਦੇ ਸੀ ਨਾ ਕਿ ਜੋਗੀ ਉੱਤਰ ਪਹਾੜੋਂ ਆਏ, ਚਰਖੇ ਦੀ ਘੂਕ ਸੁਣ ਕੇ ਨੀ ਜਿੰਦੇ ਮੇਰੀਏ।
ਹੂੰ, ਕਿਆ ਬਾਤ ਹੈ।
ਕਿ ਨਾ ਚਰਖੇ ਤੇ ਨਾ ਹੀ ਤਰਿੰਜਣਾ, ਪੂਣੀਆਂ ਗਲੋਟੇ ਰੁੱਸ ਗਏ, ਤੇ ਨਾ ਹੁਣ ਕਿਤੇ ਸਾਨੂੰ ਸਾਡੇ ਬਜ਼ੁਰਗ ਜਾਂ ਸਾਡੀਆਂ ਧੀਆਂ ਭੈਣਾਂ ਕਿਤੇ ਚਰਖਾ ਕੱਤਦੀਆਂ ਦਿਸਦੀਆਂ ਨੇ, ਕਿਉਂਕਿ ਮਸ਼ੀਨਰੀ ਆ ਗਈ ਹੈ, ਹਰੇਕ ਚੀਜ਼ ਦਾ ਸੌਖਾ ਢੰਗ ਅਸੀਂ ਲੱਭ ਲਿਆ।
ਹੂੰ। ਇੱਕ ਨਾ ਉਹ ਪੱਪੂ ਬਾਈ ਹੁਣਾਂ ਦਾ ਗਾਣਾ ਵੀ ਹੈ, ਚਰਖਾ ਰੋਂਦਾ ਵੇਖਿਆ ਮੈਂ ਮਟਿਆਰ ਬਿਨਾਂ,
ਮੁਟਿਆਰ
ਮਟਿਆਰ ਬਿਨਾਂ, ਹਾਂਜੀ ਹਾਂਜੀ ਹਾਂਜੀ,
ਦਿਲ ਨਹੀਂ ਮੇਰਾ ਲੱਗਦਾ ਤੂੰਬੇ ਦੀ ਤਾਰ ਬਿਨਾਂ।
ਤਾਰ ਬਿਨਾਂ,
ਅਸਲ 'ਚ ਉਹ ਗੀਤ ਹੀ ਖੁੱਸ ਗਏ ਬਾਈ।
ਹਾਂਜੀ।
ਹੁਣ ਸਾਡੇ ਗੀਤਾਂ ਦੇ ਵਿੱਚ ਹੀ ਇਹ ਆ ਵੀ ਉਹ ਗਾਣੇ ਦੀ ਪਹਿਲੀ ਲਾਈਨ 'ਚ ਹੀ ਕਹਿ ਦਿੰਦਾ ਦੋ ਕੁੱਤੇ ਰੱਖੇ ਆ ਤੇ ਦੋ ਅਸਲੇ ਆ ਮੇਰੇ ਕੋਲੇ ਤੇ ਦੋ ਲੈਂਡ ਕਰੂਜ਼ਰ ਆ।
ਹੂੰ। ਪਹਿਲੋਂ ਜਿਹੜਾ ਸੀ ਨਾ ਜੀ, ਜਿਹੜੀ ਗਾਇਕੀ ਸੀਗੀ ਉਹਦੇ ਵਿੱਚ ਰਿਸ਼ਤਿਆਂ ਦੀ ਗੱਲ ਹੁੰਦੀ ਸੀਗੀ, ਭਰਾਵਾਂ ਦੀ ਗੱਲ ਹੁੰਦੀ ਸੀ, ਭੈਣਾਂ ਦੀ ਗੱਲ ਹੁੰਦੀ ਸੀ, ਯਾਰਾਂ ਦੀ ਗੱਲ ਹੁੰਦੀ ਸੀਗੀ।
ਹੂੰ ਹੂੰ
ਅੱਜ ਬ੍ਰਾਂਡਾਂ ਦੀ ਗੱਲ ਹੁੰਦੀ ਹੈ।
ਹੂੰ, ਸਹੀ ਹੈ।
ਸਮਾਂ ਨਾ ਭਾਜੀ, ਸਮੇਂ ਦੇ ਅਕੋਰਡਿੰਗਲੀ ਜੋ ਰਾਈਟਰ ਨੂੰ ਦਿਖੂਗਾ,
ਹਾਂ।
ਹੂੰ,
ਉਹਦੇ ਸਮਾਜ 'ਚ ਆਲੇ ਦੁਆਲੇ ਵਿਚਰ ਰਿਹਾ,
ਬਿਲਕੁਲ।
ਹੂੰ।
ਉਹੀ ਲਿਖੂਗਾ ਉਹ।
ਅੱਛਾ, ਜਾਂਦੇ ਜਾਂਦੇ ਮੈਂ ਵੈਸੇ ਤੁਹਾਡੇ ਤੋਂ ਇੱਕ ਬਾਜੀ ਨੂੰ ਰਿਕੁਐਸਟ ਕਰਨੀ ਹੈ ਵੀ ਭਾਜੀ
ਇਹ ਮਜਬੂਰੀ।
ਹਾਂਜੀ।
ਜਦੋਂ ਵੀ ਤੁਹਾਨੂੰ ਮੌਕਾ ਮਿਲੇ ਇਦਾਂ ਹੀ ਮਹਿਫਲ ਲਾ ਕੇ ਸੁਣਨਾ ਜ਼ਰੂਰ ਹੈ ਇਹਨਾਂ ਨੂੰ।
ਅਸੀਂ ਹੁਣੇ ਇੱਕ ਭਾਜੀ ਨੇ ਹੰਸਰਾਜ ਜੀ ਦਾ ਗਾਣਾ ਸੁਣਾਇਆ, ਬੜਾ ਪੁਰਾਣਾ ਸੀ, ਉਹ ਅਸੀਂ ਨਹੀਂ ਸੁਣਿਆ ਅੱਜ ਤੱਕ, ਕਿ ਸੋਹਣੀਆਂ ਕੁੜੀਆਂ ਵੀ ਭਾਜੀ
ਹਾਂ ਹਾਂ, ਉਹ ਸੀਗਾ ਕਿ ਯਾਰੋ ਬਹੁਤੀ ਸੋਹਣੀ ਕੁੜੀ ਵੀ ਅਜੀਬ ਹੁੰਦੀ ਹੈ।
ਅਜੀ ਉਹ ਗੱਲ ਬੜੀ ਸੋਹਣੀ ਲੱਗੀ ਵੀ ਬਹੁਤ ਸੋਹਣੀ ਕੁੜੀ ਅਜੀਬ ਹੀ ਹੁੰਦੀ ਹੈ, ਉਹ ਕੋਈ ਭਾਅ ਨਹੀਂ ਦਿੰਦੀ ਸਾਡੇ ਵਰਗੇ ਬੰਦੇ।
ਹਾਂ।
ਸਹੀ ਗੱਲ ਹੈ। ਤੇ
ਬੜਾ ਪੁਰਾਣਾ ਗਾਣਾ, ਮੈਂ ਜਦੋਂ ਛੋਟਾ ਜਿਹਾ ਹੁੰਦਾ ਸੀਗਾ, ਤੇਰਾ ਮੇਰਾ ਪਿਆਰ ਉਹਨਾਂ ਦੀ ਇੱਕ ਕੈਸੇਟ ਆਈ ਸੀਗੀ।
ਹੂੰ ਹੂੰ
ਨੀ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ, ਤੇਰਾ ਮੇਰਾ ਪਿਆਰ ਕਿਤੇ ਕਾਗਜ਼ੀ ਤੇ ਨਹੀਂ, ਹੈ ਨਾ।
ਹੂੰ ਹੂੰ, ਠੀਕ।
ਇਹੋ ਜਿਹੇ ਬੜੇ ਖੂਬਸੂਰਤ ਬੜੇ ਮੈਲੋਡੀ Song ਸੀਗੇ ਉਹਦੇ ਵਿੱਚ।
ਬਿਲਕੁਲ। ਅੱਜ ਦੇ ਮੁੰਡੇ ਕਹਿੰਦੇ ਆ ਵੀ ਬਟੂਏ ਦੇ ਵਿੱਚ ਅੱਜ ਵੀ ਪਈਆਂ ਟਿਕਟਾਂ ਤੇਰੇ ਸ਼ਹਿਰ ਦੀਆਂ।
ਤੇ
ਹਾਂਜੀ
ਸ਼ਹਿਰ ਦੀਆਂ।
ਯਾਦਾਂ 'ਚੋਂ ਜਾਂਦਾ ਨਹੀਂ ਪੁਰਾਣਾ ਬੰਦਾ ਬਾਈ।
ਹਾਂ ਬਿਲਕੁਲ, ਪਰ ਸੋਹਣੇ ਉਹ ਲੱਗਦੇ ਨੇ।
ਹਾਂ, ਸੋਹਣੀ ਹੈ।
ਸਰਦੂਲ ਬਾਈ ਹੁਣਾਂ ਦੇ ਗਾਣੇ ਅਸੀਂ ਆਉਂਦੇ ਆ ਉਹੀ ਗੁਣਗੁਣਾਉਂਦੇ ਆਉਂਦੇ ਸੀਗੇ।
ਹਾਂ।
ਹੂੰ
ਹਾਂ।
ਐਕਚੁਅਲ ਮਤਲਬ ਕਈ ਵਾਰੀ ਨਾ ਸਾਨੂੰ ਹੁਣ ਸਾਡੇ ਨਾਲ ਮੁੰਡੇ ਹੁੰਦੇ, ਉਹ ਕਹਿਣਗੇ ਭਾਜੀ ਗਾਣਾ ਲਾਉਣਗੇ, ਯਾਰ ਇਹ ਕਿਹਦਾ ਗਾਣਾ ਵਾ? ਇਹ ਭਾਜੀ ਫਲਾਣੇ ਤੇਗੀ ਪੰਨੂ ਦਾ ਗਾਣਾ ਵਾ।
ਹੂੰ ਹੂੰ
ਅੱਛਾ ਅੱਛਾ ਠੀਕ ਆ, ਚਲੋ ਸੁਣ ਲਈਦਾ ਉਦੋਂ ਕੋ।
ਹੂੰ।
ਪਰ ਐਕਚੁਅਲ ਅਸੀਂ ਮਤਲਬ ਸਾਡਾ ਗਰੁੱਪ, ਅਸੀਂ ਜਿੰਨੇ ਕੁ ਬੰਦੇ ਆ, ਭਾਜੀ ਵੀ ਸਾਡੇ ਵਰਗੇ ਸੁਭਾਅ ਆ, ਮਿਲਦੇ ਰਹਿੰਦੇ ਆ, ਅਸੀਂ ਉਹੀ ਸੁਣਦੇ ਆ।
ਹੂੰ
ਸਰਤਾਜ ਹੋ ਗਿਆ, ਗੁਰਦਾਸ ਮਾਨ ਸਾਹਿਬ ਹੋ ਗਏ, ਜਾਂ ਮਤਲਬ ਇਹੋ ਹੀ ਸਰਦੂਲ ਭਾਜੀ ਹੋ ਗਏ, ਉਹ
ਹੂੰ,
ਮਨਮੋਹਨ ਵਾਰਿਸ ਹੋ ਗਏ।
ਅੰਦਰ ਮਨਮੋਹਨ ਭਾਜੀ ਹੋ ਗਏ, ਜਾਂ ਹੁਣੇ ਅੱਜ ਕੱਲ੍ਹ ਪਰਸੋਂ ਦਾ ਸਾਡੇ ਹਰਭਜਨ ਮਾਨ ਜੀ ਦਾ ਉਹ ਗਾਣਾ ਵਾ, ਕੱਲਿਆਂ ਦਾ ਮੇਰਾ ਜੀ ਨਹੀਂ ਲੱਗਦਾ, ਉਹ ਦਿਮਾਗ 'ਚ ਬੈਠਾ ਹੋਇਆ, ਜਦੋਂ
ਹੂੰ। ਲੱਗਦਾ।
ਹਾਂ,
ਗੱਡੀ 'ਚ ਬਹੀਦਾ ਚੱਲ ਉਹ ਨਾਲ ਦੀ ਨਾਲ।
ਉਹ ਐਂ ਗੱਲ ਹੋ ਜਾਂਦੀ ਜਿਵੇਂ ਆਪਾਂ ਵਿਆਹ 'ਚ ਨਹੀਂ ਜਾਂਦੇ, ਪਹਿਲਾਂ ਆਪਾਂ ਨਾ ਥੋੜੇ ਫੈਸ਼ਨ ਜਿਹਾ ਦਿਖਾਉਣੇ ਆ,
ਹਾਂਜੀ।
ਹਾਂਜੀ
ਗਿਣ ਗਿਣ ਕੇ ਚੀਜ਼ਾਂ ਚੱਕਦੇ ਆ, ਜਦੋਂ ਆਪਾਂ ਵੇਖਦੇ ਵੀ ਸਾਰਾ ਖਿੰਡ ਗਿਆ ਮਾਹੌਲ, ਫਿਰ ਭਰ ਲਓ ਪਲੇਟ।
ਚੱਕ ਲਓ।
ਉਦਾਂ ਹੀ ਆਪਣਾ ਮਿਊਜ਼ਿਕ ਦਾ ਹੁੰਦਾ।
ਰਾਈਟ,
ਹਾਂਜੀ।
ਪਹਿਲਾਂ ਆਪਾਂ ਗੱਡੀ 'ਚ ਕੋਈ ਨਵਾਂ ਦੋਸਤ ਬਹਿੰਦਾ, ਆਪਾਂ ਉਹਨੂੰ ਸੁਣਾਉਣੇ ਆ ਵਧੀਆ ਵਧੀਆ ਵੀ ਯਾਰ, ਜਦੋਂ ਉਹ ਐਂਡ ਤੇ ਕਹਿੰਦਾ ਅੱਕ ਗਏ, ਫਿਰ ਚਲਾ ਦਿਓ
ਹਾਂਜੀ
ਹੂੰ।
ਰਮਲਾ, ਚਲਾ ਦਿਓ ਮਾਣਕ ਸਾਹਿਬ ਚਲਾ ਦਿਓ।
ਬਸ ਜੀ ਬਸ, ਰਾਈਟ।
ਤੇ ਭਾਜੀ ਨੇ ਵੈਸੇ ਜਿੰਨੀ ਗੱਲ ਅੱਜ ਕਰੀ ਆ ਸਰੂਰ 'ਚ ਕਰੀ ਆ, ਇਹਨਾਂ ਦਾ ਰਾਜ ਇਹਨਾਂ ਨੇ ਦੱਸਿਆ ਰਿਹਾ ਜੇ।
ਰਾਜ ਭਾਜੀ ਪਰੌਂਠਾ ਖਾਧਾ ਸੀ ਸਵੇਰੇ ਸਾਡੇ ਨਾਲ, ਬਜਰੰਗੀ ਪਰੌਂਠਾ।
ਕਿਹੜਾ ਸੀ ਉਹ? ਬਜਰੰਗੀ ਪਰੌਂਠਾ ਖਾਧਾ ਸਵੇਰ ਦਾ।
ਬਜਰੰਗੀ ਪਰੌਂਠਾ, ਕਿਆ ਬਾਤ ਹੈ।
ਹਾਂਜੀ।
ਤੇ ਜਾਂਦੇ ਜਾਂਦੇ ਕੀ ਭਾਜੀ ਮੈਸੇਜ ਆ ਜਾਂ ਲਾਸਟ ਟੀਮ ਨਾਲ, ਕਿਉਂਕਿ ਆਪਣੀਆਂ ਗੱਲਾਂ ਬਹੁਤ ਅੱਜ ਉਦਾਂ ਦੀਆਂ ਹੋਈਆਂ ਮੌਜ ਮਸਤੀ ਵਾਲੀਆਂ।
ਹਾਂਜੀ। ਮੈਸੇਜ ਇਹੋ ਹੀ ਹੈ ਸਾਡਾ, ਮੈਸੇਜ ਵੀ ਹੈ, ਇਲਤਜ਼ਾ ਵੀ ਹੈ ਕਿ ਖਿਡਾਰੀ ਫਿਲਮ ਜ਼ਰੂਰ ਵੇਖਿਓ।
ਹੂੰ ਹੂੰ
ਅਤੇ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਗੁਲਤਾਨ ਹੁੰਦੇ ਜਾ ਰਹੇ ਹੈ ਜਾਂ ਕੁਛ ਆਹ ਗੈਂਗਸਟਰਿਜ਼ਮ ਜਿਹੜਾ ਚੱਲ ਰਿਹਾ, ਬਦਮਾਸ਼ੀ ਵਾਲਾ ਚੱਲ ਰਿਹਾ, ਤੇ ਇੱਕ ਕੋਈ ਨੈਤਿਕ ਮੈਸੇਜ ਜ਼ਰੂਰ ਸਾਡੀ ਫਿਲਮ ਦੇ ਰਹੀ ਹੈ ਤੇ ਉਹ ਮਿਲੂਗਾ ਤੇ ਜਿਹੜਾ ਸਾਡਾ ਯੂਥ ਹੈ ਉਹ ਸੋਚਣ ਲਈ ਮਜਬੂਰ ਹੋਊਗਾ।
ਹੂੰ ਹੂੰ ਹੂੰ। ਬਾਈ, ਇੱਕ ਨਾ ਆਖਰ ਦੇ ਵਿੱਚ ਸਵਾਲ ਵੀ ਹੈ ਵੀ ਜਿਵੇਂ ਅਸੀਂ ਬਹੁਤ ਵਾਰੀ ਕਹਿੰਦੇ ਵੀ ਚੰਗਾ ਸਿਨੇਮਾ ਹੋਣਾ ਚਾਹੀਦਾ, ਚੰਗਾ ਹੋਣਾ ਚਾਹੀਦਾ, ਪਰ ਪਿੱਛੇ ਜੇ ਜਦੋਂ ਫਿਲਮਾਂ ਕਈ ਆਉਂਦੀਆਂ, ਜਿਵੇਂ ਹੁਣ ਇੱਕ ਐਮੀ ਵਿਰਕ ਬਾਈ ਹੁਣਾਂ ਦੀ ਫਿਲਮ ਆਈ ਸੀ ਜਿਹੜੀ ਨੈਸ਼ਨਲ ਅਵਾਰਡ ਵੀ ਜਿੱਤ ਕੇ ਗਈ ਆ, ਹਰਜੀਤਾ, ਪਰ ਉਸ ਤਰ੍ਹਾਂ ਦੀਆਂ ਫਿਲਮਾਂ ਜਦੋਂ ਸਿਨੇਮਿਆਂ 'ਚ ਆਉਂਦੀਆਂ ਬਹੁਤੀ ਐਪਰੀਸ਼ੀਏਟ ਨਹੀਂ ਹੁੰਦੀਆਂ।
ਜੀ। ਹਾਂਜੀ, ਹਰਜੀਤ, ਹਰਜੀਤ ਜੀ।
ਤਾਂ ਇਸ ਫਿਲਮ ਤੋਂ ਤੁਹਾਨੂੰ ਕੀ ਲੱਗਦਾ ਵੀ ਲੋਕ ਨੇ ਜਿਹੜੇ ਭਲਵਾਨਾਂ ਵਾਲੀ ਫਿਲਮ ਨੂੰ ਦੇਖਣਗੇ ਜਾਂ ਕਿਵੇਂ, ਤੁਹਾਡੇ ਮਨ 'ਚ ਕੀ ਹੈ?
ਦੇਖੋ ਭਾਜੀ, ਇਹ ਨਾ ਰਿਸਕ ਫੈਕਟਰ ਹੀ ਹੁੰਦਾ ਇਸ ਚੀਜ਼ ਦੇ ਉੱਤੇ, ਕਿਉਂਕਿ ਜਦੋਂ ਤੁਸੀਂ ਇਹੋ ਜਿਹਾ ਵਿਸ਼ਾ ਚੱਕਦੇ ਹੋ, ਉਹ ਰਿਸਕ ਫੈਕਟਰ ਤੁਹਾਡੇ ਦਿਮਾਗ 'ਚ ਪਹਿਲਾਂ ਹੀ ਹੁੰਦਾ।
ਹੂੰ ਹੂੰ
ਪਰ ਉਹ ਅਸੀਂ ਦਾਦ ਦਿੰਦੇ ਆ ਇਹੋ ਜਿਹੇ ਜਿਹੜੇ ਪ੍ਰੋਡਿਊਸਰਸ ਨੇ ਜਾਂ ਡਾਇਰੈਕਟਰ ਨੇ, ਜਿਹੜੇ ਵਿਸ਼ਾ ਚੱਕ ਕੇ ਫਿਰ ਵੀ ਬਣਾਉਂਦੇ ਨੇ।
ਹੂੰ ਹੂੰ
ਸੋ ਮੈਨੂੰ ਲੱਗਦਾ ਵਾ ਕਿ ਇਸ ਵਾਰੀ ਥੋੜਾ ਹੁਣ ਸਮਾਂ ਬਦਲ ਰਿਹਾ, ਲੋਕੀ ਬਦਲ ਰਹੇ ਨੇ, ਚੰਗਾ ਸਿਨੇਮਾ ਵੇਖਣ ਨੂੰ ਜਾ ਰਹੇ ਨੇ।
ਹੂੰ ਬਿਲਕੁਲ।
ਸੋ ਸਾਡੀ ਇਹ ਪੂਰੀ ਉਮੀਦ ਹੈ ਕਿ ਸਾਡੀ ਇਹ ਫਿਲਮ 'ਚ ਜੋ ਦਿਖਾਉਣ ਦਾ ਅਸੀਂ ਕੋਸ਼ਿਸ਼ ਕੀਤੀ ਹੈ ਟ੍ਰੇਲਰ 'ਚ, ਉਹਨੂੰ ਵੇਖ ਕੇ ਹਜੇ ਤੱਕ ਤਾਂ ਕਰੇਜ਼ ਲੋਕਾਂ ਦਾ ਲੱਗ ਰਿਹਾ।
ਹੂੰ।
ਬਾਕੀ ਡਿਪੈਂਡ ਕਰਦਾ ਕਿ ਜਦੋਂ ਇੱਕ ਵਾਰੀ ਖੁੱਲਦੀ ਹੈ ਮੁੱਠੀ ਤੇ ਕੀ ਰਿਜ਼ਲਟ ਆਉਂਦਾ।
ਹਜੇ ਤਾਂ ਉਹ ਗਾਣਾ ਨਹੀਂ ਗੁਰਨਾਮ ਬਾਈ ਦਾ, ਕਿਸਮਤ ਚੰਦਰੀ ਬੰਦ ਪਈ ਹੈ ਵਿੱਚ ਮਸ਼ੀਨਾਂ ਦੇ।
ਹਾਂ ਬਿਲਕੁਲ, ਇਹ ਕਿਉਂਕਿ ਫਿਲਮ ਦਾ ਇਦਾਂ ਦੀ ਚੀਜ਼ ਹੁੰਦੀ, ਤੁਸੀਂ ਕਹਿ ਹੀ ਨਹੀਂ ਸਕਦੇ।
ਹੂੰ
ਤੁਸੀਂ ਮਤਲਬ ਆਪਾਂ ਸਿਰਫ ਉਹਦੇ ਬਾਰੇ ਗੱਲ ਕਰ ਸਕਦੇ ਹਾਂ, ਪਰ ਇਹ ਨਹੀਂ ਕਹਿ ਸਕਦੇ ਕਿ ਲੋਕਾਂ ਦਾ ਪੁਆਇੰਟ ਆਫ View ਕੀ ਆ, ਲੋਕੀ ਕੀ ਕਹਿਣਗੇ।
ਹੂੰ।
ਪਰ ਹਜੇ ਤੱਕ ਸਾਨੂੰ ਚੰਗਾ ਹੀ ਉਹਦਾ ਰਿਵਿਊ ਮਿਲਿਆ
ਨਹੀਂ ਨਹੀਂ ਬਾਈ, ਬਹੁਤ ਮੈਂ ਚਾਹੁੰਦਾ ਵੀ ਤੁਹਾਡੀਆਂ ਹੋਰ ਵੀ ਫਿਲਮਾਂ ਆਉਣ, ਜਿਹੜੇ ਫਿਲਮ ਫੇਅਰ ਅਵਾਰਡ ਦੀ ਮੈਂ ਗੱਲ ਕਰੀ ਆ, ਉੱਥੇ ਤੁਹਾਡੇ ਵੀ ਜ਼ਿਕਰ ਜ਼ਰੂਰ ਹੋਣ ਸਾਡੇ ਪੰਜਾਬ ਦੇ ਗੱਭਰੂਆਂ ਦੇ।
ਜੀ। ਧੰਨਵਾਦ, ਧੰਨਵਾਦ, ਧੰਨਵਾਦ ਜੀ, ਧੰਨਵਾਦ, thank you.
ਧੰਨਵਾਦ ਜੀ। ਸੋ ਇਹ ਸਨ ਬਾਈ lakhwinder lakha ਤੇ ਧੀਰਜ ਬਾਈ ਹੁਣੀ। ਫਿਲਮ ਆ ਰਹੀ ਹੈ 9 ਫਰਵਰੀ ਨੂੰ ਖਿਡਾਰੀ, ਤੇ ਸਾਰੇ ਜਣੇ ਪਹੁੰਚਿਓ, ਤੇ ਜਿਹੜੇ ਖਿਡਾਰੀ ਬਣਨਾ ਚਾਹੁੰਦੇ ਨੇ ਉਹਨਾਂ ਲਈ ਫਿਲਮ ਦੇ ਵਿੱਚ ਖਾਸ ਮੈਸੇਜ ਆ, ਤਾਂ ਦੇਖਣਾ ਨਾ ਭੁੱਲਿਓ ਫਿਲਮ ਖਿਡਾਰੀ 9 ਫਰਵਰੀ ਨੂੰ। ਸਤਿ ਸ਼੍ਰੀ ਅਕਾਲ।